बात है नहीं जो हमें पैसे हमारे मुंह मांगे दे सकते हैं दे तो उसके बाद कहने लगे चल दो ले ले। पांच लाख दे, दे देगा तो मैं कि नहीं कराऊंगी मैं ये बात बोली मतलब कि पांच लाख दे देगा दे दे मैं यहाँ पर्चा नहीं कराऊंगी सर ने कहने लगे कि पांच लाख कितना देना उसमें तो गरीब है तेरे को दो लाख को दे रहे हैं दो लाख ले ले सर मेरे को बुलाया कह रहा की जब तेरे को कह रही हूँ मैं कि मतलब रेप भी हुआ है रेप भी हो तो मानती नहीं है लड़का के माँ दे रही है दो लाख रुपए तो तू लड़का को मां दे रही है दो लाख रुपए तो तू दो लाख रुपए दे दे तो ले ले तो ये फैसला की यहीं पर मतलब वो तो कर दे मैंने बोला कि सर मैं पैसा अभी काऊँ नहीं है मैं मेरे को पैसे नहीं चाहिए मेरे को इंसाफ चाहिए तो कह रहा कि दो लाख ले ले मतलब बहुत प्रयास किया उसने तो मेरे को इतना पता था कि उसकी माँ के इतना औकात है नहीं जो हमें पैसे हमारे मुंह मांगे दे सकते हैं तो उसके बाद ता लगे चल दो लाख ले ले मैं बोले सर अगर मैं पांच मेरे को पांच लाख दे देगा तो मैं यहीं पर मतलब कि पर्चा नहीं कराऊंगी मैं ये बात बोली मतलब कि यह पांच लाख दे देंगे मैं पर्चा नहीं कराऊंगी हाँ कि तुम रजाम भी था नहीं लम्कम ਹਾਂਜੀ ਬਾਜੀ ਇਦਾਂ ਦਾ ਤਾਂ ਕੋਈ ਕੁਝ ਹੈ ਨਹੀਂ ਸੀਗਾ ਤੇ ਇਹਨਾਂ ਨੇ ਕੀਤਾ ਕਾਮਰੇਡ ਤੇ ਜਿਹੜਾ RAM ji ਆ ਇਹਨਾਂ ਨੇ ਬੋਲਿਆ ਜੋ ਕੁਝ ਬੋਲਿਆ ਵਾ ਪ੍ਰਵਾਸੀ ਸੀਗੀ ਉਹਨਾਂ ਦੀ ਦਰਖਾਸਤ ਆਈ ਸੀ ਆਪਣੀ ਦਰਖਾਸਤ ਲੈ ਕੇ ਉਹ ਆਈ ਸੀਗੀ ਤੇ ਉਹਨੇ ਪਹਿਲਾਂ ਤੇ ਪਰਚਾ ਕਹਿੰਦੀ ਸੀ ਮੁੰਡੇ ਕਿਸੇ ਦੇ ਕਰਨ ਉਹ ਨਹੀਂ ਇਹਨਾਂ ਨੇ ਕੀਤਾ ਕਹਿੰਦੇ ਵੀ ਤੂੰ ਕਿਸੇ ਦੇ ਆਪਣਾ ਬੱਚੇ ਦੀ ਜਾਨ ਜਿਹੜੀ ਇਦਾਂ ਨਹੀਂ ਮੈਂ ਕਿਸੇ ਦੇ ਪਰਚਾ ਨਹੀਂ ਕਰ ਸਕਦਾ ਗਲਤ ਪਰਚਾ ਉਹ ਕਹਿੰਦੇ ਮੈਨੂੰ ਫਿਰ ਪੈਸੇ ਦਿਵਾਏ ਜਾਣ ਤੇ ਉਹ ਇਹਨਾਂ ਨੇ ਫਿਰ ਕਿਹਾ ਕਿ ਕਹਿੰਦੇ ਪੈਸੇ ਵੀ ਮੈਂ ਦੇ ਲਾ 2 ਲੱਖ ਦਿੰਦੇ ਆ ਇਹ ਕਹਿੰਦੀ ਨਹੀਂ 2 ਲੱਖ ਨਹੀਂ ਮੈਂ ਲੈਣਾ ਮੈਨੂੰ じゃ5 ਲੱਖ ਦੋ ਤੇ ਮੈਂ ਕੇਸ ਰਫਾ ਦਫਾ ਕਰ ਦੋਗੀ ਨਹੀਂ ਤਾਂ ਮੁੰਡਾ ਪਲਾਟ ਮੇਰੇ ਨਾਂ ਕਰ ਦਵੇ ਕਿਸੇ ਬੰਨੇ ਲੱਗ ਜਾਵੇ ਕਿਸੇ ਵੀ ਤਰ੍ਹਾਂ ਦਾ ਫਿਰ ਮੈਂ ਜਿਹੜੀ 5 ਲੱਖ ਦੀ ਡਿਮਾਂਡ ਕੀਤੀ ਆ ਉਹਦਾ ਕੋਈ ਪ੍ਰੂਫ ਹੈਗਾ ਦਾ ਹਾਂਜੀ ਹੈਗਾ ਉਹਦਾ ਐਵੀਡੈਂਸ ਹੈਗਾ ਬਹੁਤ ਹਾਂ ਵੀਡੀਓ ਰਿਕਾਰਡਿੰਗ ਦੇ ਵਿੱਚ ਵੀਡੀਓ ਹੈਗੀ ਤੁਹਾਡੇ ਜੀ ਹੈਗੀ ਜੀ

ਮਤਲਬ ਕਿ ਪਰਚਾ ਨਹੀਂ ਕਰਾਉਂਗੀ ਮੈਂ ਇਹ ਬਾਤ ਬੋਲੂਗਾ ਇਹ ਲੱਗਿਆ ਬਾਬਾ ਜੀ ਪੰਚ ਲੱਖ ਦੀ ਬੋੜ ਹੋਈ ਹੈ ਇਹਨਾਂ ਨੇ 5 ਲੱਖ ਮੰਗਿਆ ਸੀ ਜੀ ਤੇ ਮੇਰੇ ਫਾਦਰ ਸਾਹਿਬ ਨੇ ਜਿੱਦਾਂ ਮੁੰਡੇ ਵਾਲਿਆਂ ਨੇ ਦੱਸਿਆ ਕਿ ਸਾਡੀ ਨਹੀਂ ਹੈ ਨਹੀਂ ਨਹੀਂ ਸਿਹਤियत ਨਹੀਂ ਨਹੀਂ ਕਿ ਇਸ ਮਤਲਬ 5 ਲੱਖ ਦੀਗੀ ਤੇ ਉਹ 2 ਲੱਖ ਤੱਕ ਦਿੰਦੇ ਸੀਗੇ 2 ਤੋਂ ਬਾਅਦ ਉਹ 2.5 ਤੇ ਆ ਗਏ ਬਟੇ ਇਹਨਾਂ ਨੂੰ ਇਹਨਾਂ ਦੇ ਜਿਹੜੇ ਸਾਬਕਾ ਸਰਪੰਚ ਨੇ ਹੰਸਰਾਜ ਜੀ ਇਹ ਉਹਨਾਂ ਨੇ ਕਿਹਾ ਸੀਗਾ ਕਿ 3 ਮਰਲੇ ਦਾ ਪਲਾਟ ਤੇ ਮਤਲਬ ਨਾਲ 5 ਲੱਖ ਰੁਪਇਆ ਕੈਸ਼ ਕਿ ਬਿਲਕੁਲ ਤੁਸੀਂ ਦੇ ਦਿਓ ਚਾਰ ਸਾਲ ਵਿੱਚ ਗੈਪ ਪਾ ਲੈਨੇ ਕੁੜੀ ਦੀ ਉਮਰ 14 ਸਾਲ ਤੇ ਮੁੰਡੇ ਦੀ ਉਮਰ 18 ਸਾਲ ਆ ਕਿ ਮਤਲਬ ਜਦੋਂ ਚਾ ਉਹ ਪੂਰੀ ਉਮਰ ਦੀ ਹੋ ਜੂਗੀ ਮਤਲਬ ਫੇਰ ਇਹਨਾਂ ਦਾ ਕੋਈ ਬਿਹਾਰ ਵਾਲਾ ਜਾਂ ਜੁਕੇ ਵਾਲਾ ਗੋਣਾ ਹੁੰਦਾ ਹੈ ਕੁਛ ਕਿ ਫੇਰ ਉਸ ਟਾਈਮ ਤੇ ਇਹ ਵਿਆਹ ਕਰਕੇ ਉਧਰ ਚੱਜੂਗੇ ਬਟ ਇਹ ਇੱਕ ਮਹੀਨਾ ਇਹ ਬਾਰ ਬਾਰ ਆਪ ਹੀ ਟਾਲਮਟੋਲ ਕਰਦੇ ਨੇ ਮੇਰੇ ਜਿਵੇਂ ਤੁਸੀਂ ਮਹਿਲਾ ਕਮਿਸ਼ਨ ਗਏ ਜੀ ਜੀ ਤੇ ਉੱਥੇ ਆ ਵੀਡੀਓ ਤੁਸੀਂ ਦਿਖਾਈ ਸਰ ਮਹਿਲਾ ਕਮਿਸ਼ਨ 'ਚ ਮੇਰੇ ਫਾਦ ਸਾਹਿਬ ਨੂੰ ਅਹੀਂ ਕੱਲਿਆਂ ਨੂੰ ਅੰਦਰ ਨਾ ਜਾਣ ਦਿੱਤਾ ਅਸੀਂ ਇੱਕ ਬਕਾਇਦਾ ਪੈਨ ਡਰਾਈਵ ਦੇ ਵਿੱਚ ਆਪਣੇ ਵੱਲੋਂ ਤੇ ਸਾਰਾ ਕੁਝ ਅਸੀਂ ਆਪਣੇ ਵੱਲੋਂ ਸਾਰੀ ਰਿਕਾਰਡਿੰਗ ਵਗੈਰਾ ਜੋ ਵੀ ਐਵੀਡੈਂਸ ਹੈਗੇ ਅਸੀਂ ਆਪਣੇ ਵੱਲੋਂ ਇੱਕ ਪੈਨ ਡਰਾਈਵ ਦੇ ਵਿੱਚ ਉਹਨਾਂ ਨੂੰ ਸਬਮਿਟ ਕਰਵਾ ਦਿੱਤੇ ਉੱਥੇ ਕਿਉਂਕਿ ਆ ਵੀਡੀਓ ਵੀ ਇੱਕ ਬਹੁਤ ਵੱਡਾ ਸਬੂਤ ਸੀਗਾ ਜੀ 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 ਇਕੱਲੀ ਇਹ ਵੀਡੀਓ ਨਹੀਂ ਸਰ ਸਾਨੂੰ ਥ੍ਰੈਟ ਆਈ ਨਾ ਪਹਿਲਾਂ ਜਦੋਂ ਸਾਨੂੰ ਜਿਹੜੇ ਥ੍ਰੈਟ ਆਈਆਂ ਉਹ ਸਾਡੇ ਕੋਈ ਪਹਿਲਾਂ ਡੈਡੀ ਦਾ ਇੰਟਰਵਿਊ ਹੋਇਆ ਸੀਗਾ ਉਹ ਮੈਨੇ ਉਹਦੇ ਵਿੱਚ ਬਕਾਇਦਾ ਪਾਕਿਸਤਾਨ ਦੇ ਨੰਬਰ ਸ਼ੇਅਰ ਕੀਤੇ ਤੇ ਬਕਾਇਦਾ ਉਹਨਾਂ ਨੂੰ ਦੱਸਿਆ ਵੀ ਉਸ ਟਾਈਮ ਦੇ ਵਿੱਚ ਵੀ ਕਿ ਸਾਨੂੰ ਇੱਧਰ ਥ्रेट ਆ ਰਹੇ। ਇਹਨੇ ਆਪਣੇ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਨਾ ਅਸੀਂ ਜੋ ਆਪਣੇ ਵੱਲੋਂ ਐਵੀਡੈਂਸ ਤੁਹਾਨੂੰ ਜਿਹੜਾ ਦੱਸਿਆ ਉਹਦੇ ਵਿੱਚ ਪੈਨ ਡਰਾਈਵ ਦੇ ਵਿੱਚ ਅਸੀਂ ਸਾਰਾ ਆਪਣੇ ਵੱਲੋਂ ਐਵੀਡੈਂਸ ਪਾਇਆ ਕਿ ਜਿਹੜਾ ਸਾਨੂੰ ਥ्रेट ਆਏ ਤੇ ਜਿਹੜੀ ਸਾਨੂੰ ਇਹ ਕੁੜੀ ਦਾ ਬਿਆਨ ਸੀਗਾ ਉਹ ਵੀ ਚਲੋ ਸਾਰੇ ਪੱਤਰਕਾਰ ਤੇ ਕੋਈ ਨਹੀਂ ਹੁੰਦੇ। ਜਿਨ੍ਹਾਂ ਨੇ ਡੈਡੀ ਦੇ ਖਿਲਾਫ ਬੋਲਿਆ ਜਿਨ੍ਹਾਂ ਨੇ ਮਤਲਬ ਚਲੋ ਆਪਾਂ ਉਹਨਾਂ ਨੂੰ ਵੀ ਗਲਤ ਨਹੀਂ ਕਹਿੰਦੇ ਹੈਗੇ ਪਰ ਕੁਝ ਵੀਰ ਚੰਗੇ ਸੀਗੇ ਜਿਨ੍ਹਾਂ ਨੇ ਐਵੀਡੈਂਸ ਇਦਾਂ ਦਾ ਸਾਨੂੰ ਲਿਆ ਕੇ ਦਿੱਤਾ। ਜਿਹੜੀ ਆ ਵੀਡੀਓ ਰਿਕਾਰਡਿੰਗ ਸੀਗੀ ਕਾਇਦਾ ਆਪਣੇ ਆਪ ਕੁੜੀ ਮੰਦੀ ਇਹਦੇ ਵਿੱਚ ਵੇਖ ਕੇ ਅਸੀਂ ਇਦਾਂ ਬਾਰੋ-ਬਾਰ ਸਾਡਾ ਉਹਨਾਂ ਦਾ ਕਈ ਜਾਰੀ ਰਮਾ ਚੱਲਣ ਡਿਆ ਸੀਗਾ ਕੰਪਰਮਾਈਜ਼ ਚੱਲ ਰਿਹਾ ਸੀਗਾ ਤੇ ਅਸੀਂ ਉਹ ਆਪ ਹੀ ਟਲਮਟਲ ਕਰਦੇ ਪਏ ਸੀ ਇਹ ਸਭ 23 23 10 25 ਦੀ ਗੱਲ ਹੈ ਜੀ ਜਦੋਂ ਪਹਿਲੀ 23 8 ਸੌਰੀ 23 8 25 ਦੀ ਗੱਲ ਹੈ ਜੀ ਜਦੋਂ ਪਹਿਲੀ ਵਾਰੀ ਉਹ ਰਾਤੀ ਆਏ ਉੱਥੇ ਥਾਣੇ ਦੇ ਵਿੱਚ ਅਗਸਤ ਦਾ ਮਹੀਨਾ ਜੀ ਤੇ ਉਦੋਂ ਆ ਕੇ ਉਹਨਾਂ ਨੇ ਆਪਣੇ ਵੱਲੋਂ ਅਲੀਗੇਸ਼ਨ ਲਗਾਏ ਉਸ ਮੁੰਡੇ ਦੇ ਉੱਤੇ ਕਿ ਮਤਲਬ ਇਹਨੇ ਕੁੜੀ ਨਾਲ ਰੇਪ ਕੀਤਾ ਹਾਲੇ ਕਿ ਬਕਾਇਦਾ ਉਹਨਾਂ ਨੇ ਆਪ ਉਥੇ ਜੇ ਤੁਸੀਂ ਥਾਣੇ ਦੀ ਸੀਸੀਟੀਵੀ ਫੁਟੇਜ ਕਰਵਾਉਂਗੇ ਨਾ ਉਹਦੇ ਵਿੱਚ ਉਹਨਾਂ ਨੇ ਬਕਾਇਬ ਬਕਾਇਦਾ ਬਕਾਇਬ ਇਸ ਚੀਜ਼ ਦਾ ਬਿਆਨ ਦਿੱਤਾ ਹੋਇਆ ਆ ਕਿ ਉਹ ਮੁੰਡਿਆ ਸਾਡੇ ਘਰੇ ਨਾਰਮਲ ਆਂਦਾ ਜਾਂਦਾ ਸੀ ਆਂਦਾ ਜਾਂਦਾ ਸੀ ਇਹਨਾਂ ਨੂੰ ਪਤਾ ਵੀ ਸੀ ਕਿ ਉਸ ਮੁੰਡੇ ਦਾ ਇਹਨਾਂ ਕੁੜੀ ਨਾਲ ਰਿਲੇਸ਼ਨ ਹੈ ਜਿਹੜੇ ਥਾਣੇ ਲੱਗਿਆ ਧਿਆਨ ਲੱਗਿਆ ਜੀ ਮਿਲ ਸਕਦੇ ਸਰ ਅਸੀਂ ਦੇ ਆਪਣੇ ਵੱਲੋਂ ਸਾਰੇ ਇਹੀ ਰਿਕਵੈਸਟ ਵੀ ਕੀਤੀ ਹੈ ਅਸੀਂ ਮੈਲਾ ਕਮਿਸ਼ਨਰ ਅੱਗੇ ਜਦੋਂ ਫਾਸਾ ਪੇਸ਼ ਹੋਏ ਸੀਗੇ ਅਸੀਂ ਆਪਣੇ ਕਿਸੇ ਵੀ ਆਪਣੇ ਦਫਤਰ ਦੀ ਵੀ ਮੰਨ ਲਓ ਕਿ ਆਪਣੇ ਪ੍ਰਸ਼ਾਸਨ ਦੇ ਅੱਗੇ ਵੀ ਪੇਸ਼ ਹੋਨੇ ਅਸੀਂ ਤਾਂ ਆਪਣੇ ਵੱਲੋਂ ਇਹੀ ਰਿਕਵੈਸਟ ਕੀਤੀ ہوئی ਹੈ ਕਿ ਤੁਸੀਂ ਉਹ ਸੀਸੀਟੀਵੀ ਫੋਟੇ ਕਢਾਓ ਹਾਂ ਜੀ ਹਾਂ ਜੀ ਹਾਂ ਜੀ ਉਹਦੇ ਹਾਈ ਕੋਰਟ ਦੀ ਸੁਪਰਵੀਜ਼ਨ ਦੇ ਅੰਦਰ ਹੁੰਦੇ ਹੋ ਸਾਰੇ ਕੈਮਰੇ ਉਹਨਾਂ ਦੀ ਤੇ ਪਰ ਤੁਸੀਂ ਆਪਣੀ ਸੀਸੀਟੀਵੀ ਫੋਟੇ ਕਢਾਓਗੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ ਕਿ ਉਹ ਉਹਦੇ ਵਿੱਚ ਅਸਲੀਅਤ ਕੀ ਹੈ ਤੇ ਝੂਠ ਕੀ ਬੋਲ ਰਹੀ ਆ ਜਦੋਂ ਜਦੋਂ ਕਹਿ ਰਹੀ ਹੈ ਕਿ ਮੈਨੂੰ ਥਾਣੇ ਦੇ ਐਸਐਚਓ ਜਿਹੜੇ ਮੁੱਖ ਦਫਤਰ ਹੁੰਦਾ ਉਹਦੇ ਵਿੱਚ ਉਸ ਜੀ ਦੀ ਤੁਸੀਂ ਫੋਟੇ ਕਢਾਓ ਜੇ ਜੇ ਸਾਡੇ ਵੱਲੋਂ ਕੋਈ ਗਲਤੀ ਹੈ ਜੇ ਮੰਨ ਲਓ ਮੇਰੇ ਫਾਦਰ ਸਾਹਿਬ ਦੀ ਗਲਤੀ ਤਾਂ ਵੀ ਉਹਦੇ ਚ ਆ ਰਹੀ ਨਹੀਂ ਨਾ ਅਸੀਂ ਤੇ ਉਹੀ ਅਪਰੋਚ ਕਰ ਰਹੇ ਹਾਂ ਕਿ ਤੁਸੀਂ ਉਹ ਕਰਵਾਓ ਜੇ ਸਾਡੀ ਗਲਤੀ ਹੈ ਤੁਸੀਂ ਸਾਨੂੰ ਇੱਧਰ ਸਜ਼ਾ ਦੇ ਦਿਓ ਜੇ ਉਹਨਾਂ ਦੀ ਗਲਤੀ ਤੇ ਫੋਨਾਂ ਵਾਸਤੇ ਹੋ ਪਰ ਉਹ ਸਾਡੀ ਕੋਈ ਕਿਸ ਤਰੀਕੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਅਸੀਂ ਮਹਿਲਾ ਕਮਿਸ਼ਨ ਦੇ ਬਾਹਰ ਖੜੇ ਸੀ ਸਰ ਜਦੋਂ ਸਾਨੂੰ ਮੇਰੇ ਫਾਦਰ ਸਾਹਿਬ ਨੂੰ ਥ੍ਰੈਟ ਆਇਆ ਉਹ ਵੀਡੀਓ ਮੈਂ ਖੁਦ ਬਣਾਈ ਆ ਮੈਂ ਉਹਨਾਂ ਨੂੰ ਟੱਕ ਨਹੀਂ ਦੇਂਦਾ ਅਸੀਂ ਪਹਿਲਾਂ ਫੋਨ ਤੇ ਤੂੰ ਕਹਿੰਦੇ ਕਹਿੰਦੇ ਫੇਰ ਉਸੇ ਨੰਬਰ ਤੋਂ ਆ ਰਹੀ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਚੱਕੋ ਤੁਸੀਂ ਆਪਾਂ ਪਰ ਬਕਾਇਦਾ ਉਹਨਾਂ ਤੁਹਾਡੇ ਮੇਰੇ ਕੋਲ ਰਿਕਾਰਡਿੰਗ ਹੈਗੀ ਜੇ ਤੁਸੀਂ ਕਹਿੰਦੇ ਮੈਂ ਰਿਕਾਰਡਿੰਗ ਵੀ ਤੁਹਾਨੂੰ ਮੈਂ ਦੇ ਦੂੰਗਾ ਬਕਾਇਦਾ ਉਹਨੇ ਬਕਾਇਦਾ ਦੱਸਿਆ ਕਿ ਮੇਰਾ ਨਾਮ ਸ਼ਹਾਦ ਭੱਟੀ ਹੈ ਕਿ ਮੈਂ ਪਾਕਿਸਤਾਨ ਤੋਂ ਮੈਨੂੰ ਮੇਰੇ ਬਾਰੇ ਪਤਾ ਨਹੀਂ ਆ ਤੂੰ ਕੌਣ ਹੈ ਆਪਣਾ ਮੈਂ ਕੌਣ ਮੈਂ ਕੀ ਕਰ ਸਕਦਾ ਪਹਿਲਾਂ ਵੀ ਸਰ ਉਹਨਾਂ ਨੇ ਬੰਮ ਪਲਾਸੇ ਕਰਵਾਏ ਹੋਏ ਸਾਡੇ ਜਲੰਧਰ ਵਿੱਚ ਤੁਸੀਂ ਜਾਣਦੇ ਹੋਣੇ ਆ ਮਤਲਬ ਤੁਸੀਂ ਆਪ ਸੋਚੋ ਸਰ ਸਿੱਧੀ ਸਿੱਧੀ ਪ੍ਰਬੰਧਨ ਕੀ ਅੱਜ 10 ਤੋਂ 12 ਦਿਨ ਹੋ ਗਏ ਸਰ ਸਕੂਲ ਸਾਡੇ ਬੱਚੇ ਸਕੂਲ ਨਹੀਂ ਗਏ ਹਾਂ ਤੱਕ ਸਿਰਫ ਐਸੀ ਚੀਜ਼ ਕਰਕੇ ਕੋਈ ਸੁਣਵਾਈ ਨਹੀਂ ਕੋਈ ਕੁਝ ਨਹੀਂ ਹਾਂ ਜੀ ਤੁਹਾਡੀ ਆਵਾਜ਼ ਵੀ ਸੁਣ ਰਿਹਾ ਸਰ ਬਕਾਇਦਾ ਵੀਡੀਓ ਦੇ ਵਿੱਚ ਉਹਨੇ ਬੰਦਿਆਂ ਨੇ ਨਾਮ ਲਏ ਆ ਹੁਣ ਉਹ ਪ੍ਰਮਾਤਮਾ ਨੇ ਮੂੰਹ ਚੋਂ ਕਢਵਾਤਾ ਜਾਂ ਕੀ ਹੋਇਆ ਉਹਨੇ ਬਕਾਇਦਾ ਨਾਮ ਲੈ ਕੇ ਇਹ ਦੋ ਬੰਦੇ ਆ ਕਿ ਜਿਨ੍ਹਾਂ ਨੂੰ ਤੁਸੀਂ ਬੜੇ ਖਰਾ ਤੂੰ ਬਿਆਨਬਾਜ਼ੀ ਕਰਦਾ ਆ ਰਾਮ ਜੀ ਦੇ ਜੀ ਰਾਮ ਜੀ ਦੇ ਕਰਨਲ ਜਰਨਲ ਫਲੋਰ ਦੇ ਜਿਹੜੇ ਹੈਗੇ ਨੇ ਬਕਾਇਦਾ ਉਹਨਾਂ ਦੇ ਨਾਮ ਲਏ ਆ ਸਰ ਉਹਦੇ ਵਿੱਚ ਤੇ ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਅਸੀਂ ਥਾਂ ਥਾਂ ਤੇ ਧੱਕੇ ਖਾਂਦੇ ਆ ਕਿ ਸਰ ਸਾਡੀ ਵੀ ਕੋਈ ਚਲੋ ਮੈਂ ਮੰਨ ਗਿਆ ਜੋ ਇਹ ਕਹਿੰਦੇ ਪਏ ਨਾ ਕਿ ਮੇਰੇ ਫਾਦਰ ਤੇ ਅਲੀਗੇਸ਼ਨ ਲਗਾਉਂਦੇ ਪਏ ਨੇ ਨਾ ਕਿ ਮਤਲਬ ਇਹਨਾਂ ਨੇ ਕੁਝ ਗਲਤ ਹੋ ਗਾ ਜਾਂ ਕਿਦਾਂ ਉਹ ਸਾਰੀਆਂ ਵੀਡੀਓਸ ਨੂੰ ਮੈਨੀਪੂਲੇਟ ਕਰਕੇ ਬਣਾਈਆਂ ਪਰ ਆਪਾਂ ਇੱਕ ਇਹਨਾਂ ਦੀ ਗੱਲ ਸੁਣ ਕੇ ਇੱਕ ਵਾਰੀ ਮੰਨ ਵੀ ਲੈਨੇ ਆ ਕਿ ਉਹ ਸੱਚਾਈ ਆ ਉਹ ਸੱਚਾਈ ਆ ਕਿ ਚਲੋ ਮੇਰੇ ਫਾਦਰ ਨੇ ਤਾਂ ਕੀਤਾ ਹੋਗਾ ਪਰ ਸਰ ਇਹਨਾਂ ਦਾ ਵੱਡਾ ਰਾਈਟ ਤੇ ਇਹਨਾਂ ਦੇ ਕੋਲ ਵੀ ਨਹੀਂ ਹੈਗਾ ਕਿ ਇਹ ਪਾਕਿਸਤਾਨ ਏਜੰਸੀਆਂ ਨਾਲ ਇਦਾਂ ਦੇ ਤਾਲੁਕਤ ਹੋਣ ਕਿ ਉੱਥੋਂ ਸਿੱਧੇ ਧਮਕੀਆਂ ਦੋਵੇਂ ਮੇਰੇ ਫਾਦਰ ਨੂੰ ਇਹਨਾਂ ਤੇ ਇਹਨਾਂ ਨੂੰ ਕੋਈ ਨਹੀਂ ਨਾ ਸਰ ਏ ਹੁਣ ਸਰ ਇਸ ਟਾਈਮ ਇਦਾਂ ਹੈ ਕਿ ਜੀ ਉਹਨਾਂ ਨੂੰ ਪਤਾ ਹੈ ਕਿ ਹਾਂ ਪ੍ਰਸ਼ਾਸਨ ਦੇ ਵਿੱਚ ਸੀਗੇ ਮੇਰੇ ਫਾਦਰ ਖੁਦ ਤੇ ਅੱਜ ਉਹਨਾਂ ਨੂੰ 35 36 ਸਾਲ ਹੋ ਗਏ ਸਰ ਜੌਬ ਕਰਦਾ ਉਹ 70 ਤੋਂ ਵੱਧ ਸਰ ਉਹਨਾਂ ਕੋਲ ਸਰਟੀਫਿਕੇਟ ਹੈ ਜਿਹੜੇ ਉਹਨਾਂ ਨੇ ਮਹਿਕਮੇ ਵਾਸਤੇ ਜਿਹੜਾ ਆਪਣੇ ਪਬਲਿਕ ਸਰਵਿਸ ਜਿਹੜੀ ਆਪਣੇ ਸਰਵਿਸ ਕਰਦੇ ਨੇ ਉਹਦੇ ਵਿੱਚ ਚੋਰ ਜਾਂ ਆਪਣੇ ਕੋਈ ਗੈਂਗ ਜਿੱਦਾਂ ਦੀ ਵੀ ਗੈਂਗਾਂ ਹੈਗੀਆਂ ਨੇ ਉਹ ਸਾਰੇ ਫੜ ਫੜ ਕੇ ਉਹਨਾਂ ਨੂੰ ਗਵਰਨਮੈਂਟ ਵੱਲੋਂ ਹੀ ਮਿਲੇ ਆ ਪਰ ਅੱਜ ਸਰ 70 ਦੇ 70 ਸਰਟੀਫਿਕੇਟ ਕਿਸੇ ਵੀ ਕੰਮ ਦੇ ਨਹੀਂ ਹੈਗੇ ਉਹ ਕਿਉਂਕਿ ਸਾਡੀ 1 ਰੁਪਏ ਦੀ ਸੁਣਵਾਈ ਨਹੀਂ ਹੈ 1 ਰੁਪਏ ਦੀ ਟਾਰਗੇਟ ਫੀਮ ਬਣਾਇਆ ਹੈ ਸਰ ਇਦਾਂ ਹੈ ਜੀ ਇਹ ਇਹ ਚਾਰ ਪੰਜ ਬਲੈਕਮੇਲਰ ਨੇ ਇਹ ਚਾਰ ਪੰਜ ਬਲੈਕਮੇਲਰ ਨੇ ਹਰ ਇੱਕ ਦਾ ਵੱਖਰਾ ਵੱਖਰਾ ਹੁਣ ਮੇਰੇ ਫਾਦਰ ਸਾਹਿਬ ਦੀ ਕਿਤੇ ਇੱਕ ਜਗ੍ਹਾ ਪੋਸਟਿੰਗ ਨਹੀਂ ਸੀ ਸਰ ਸ਼ਹਿਰ ਦੇ ਵਿੱਚ ਕੋਈ ਐਸਾ ਥਾਣਾ ਨਹੀਂ ਸੀ ਜਿੱਥੇ ਉਹ ਪੋਸਟਡ ਨਹੀਂ ਰਹੇ ਨੇ ਤੇ ਹਰ ਹਰ ਖਾਣੇ ਦੇ ਵਿੱਚ ਇਹਨਾਂ ਦਾ ਵੀ ਪਰਚਾ ਬਰਾਬਰ ਨਾਲ ਤੁਸੀਂ ਕਿਸੇ ਵੀ ਥਾਣੇ ਤੋਂ ਜਾ ਕੇ ਮੇਰੇ ਇਹ ਮੇਰੇ ਫਾਦਰ ਨੂੰ ਅੱਜ ਲਾਈਵ ਹੋ ਕੇ ਇਹਨਾਂ ਕੋ ਬੁਰਾ ਭਲਾ ਆਪਣੇ ਜਿਹੜੇ ਕੀਮਤੀ ਭਗਤ ਨੇ ਜਾਂ ਕੋਈ ਆਪਣੇ ਮਲ ਇਹਨਾਂ ਕੋ ਬੁਰਾ ਭਲਾ ਬੋਲ ਰਹੇ ਨੇ ਦੁਸ਼ਟ ਆਤਮਾ ਇਹ ਫਲਾਣ ਸਰ ਇਹਨਾਂ ਦੇ ਆਪਣੇ ਖਿਲਾਫ ਤੁਸੀਂ ਕਿਸੇ ਵੀ ਥਾਣੇ 'ਚ ਜਾ ਕੇ ਦੇਖੋ ਪਰਚਾ ਮਿਲੇਗਾ ਤੁਹਾਨੂੰ ਸਰ ਇਹਨਾਂ ਦੀ ਆਪਣੀ ਪਛਾਣ ਕੀ ਹੈ ਕੌਣ ਨੇ ਸਰ ਕੋਈ ਪਛਾਣ ਨਹੀਂ ਹੈ ਸਰ ਕੋਈ ਪਛਾਣ ਨਹੀਂ ਸਰ ਇਹਨਾਂ ਦੀ ਇਹ ਇੱਕ ਸਿਰਫ ਪਾਰਟੀ ਇਹ ਜਿਹੜੇ ਕੀਮਤੀ ਭਗਤ ਜੀ ਇਹ ਨਾ ਇਹ ਇੱਕ ਆਪਣੇ ਗਊਸ਼ਾਲਾ ਦੇ ਚੇਅਰਮੈਨ ਸੀਗੇ ਸਾਬਕਾ ਉੱਥੋਂ ਵੀ ਸਰ ਇਹਨਾਂ ਦਾ ਕੋਈ ਘਟਾਲਾ ਹੋਇਆ ਇਹਨਾਂ ਨੇ ਕੋਈ ਆਪਣੇ ਉੱਥੋਂ ਕੋਈ ਪੈਸੇ ਪੁੱਛਦੀ ਹੇਰਪਹਿਰ ਕੀਤੀ ਇਹਨਾਂ ਨੂੰ ਉੱਥੋਂ ਵੀ ਬਰਖਾਸਤ ਕਰ ਦਿੱਤਾ ਹੋਵੇਗਾ ਉਸ ਤੋਂ ਇਲਾਵਾ ਇਹ ਹੁਣ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਨੇ ਨਾਰਮਲ ਵਰਕਰ ਪਰ ਮੈਂ ਖੁਦ ਹਰਾਨਾ ਇੱਕ ਨਾਰਮਲ ਵਰਕਰ ਦੀ ਇਨੀ ਪਾਵਰ ਹੋ ਸਕਦੀ ਆ ਸਰ 7 ਨੰਬਰ ਥਾਣੇ ਦੇ ਵਿੱਚ ਮੇਰੇ ਫਾਦਰ ਐਸਐਚਓ ਪੋਸਟਡ ਸੀਗੇ ਉੱਥੇ ਇੱਕ ਨਾਰਮਲ ਮਾਮਲਾ ਆਇਆ ਇੱਕ ਚੋਰੀ ਦਾ ਮਾਮਲਾ ਆਇਆ ਕਿਸੇ ਦੇ ਘਰ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਇਹਨਾਂ ਦਾ ਭਤੀਜਾ ਸਗਾ ਭਤੀਜਾ ਕਿਸੇ ਦੇ ਘਰ ਦੇ ਵਿੱਚ ਕਾਰਪੈਂਟਰੀ ਦਾ ਕੰਮ ਕਰ ਰਿਹਾ ਸੀ ਸਰ ਉਹਦੇ ਵਿੱਚ ਉਹਨਾਂ ਨੇ ਕੀ ਕਹਿੰਦੇ ਨੂੰ ਇਹਨਾਂ ਨੂੰ ਚਾਬੀਆਂ ਫੜੀਆਂ ਹੋਈਆਂ ਸੀਗੀਆਂ 60000 ਰੁਪਏ ਕੈਸ਼ ਸਰ 6 ਸੋਨੇ ਦੀਆਂ ਝੂੜੀਆਂ ਇਹਨੇ ਚੱਕ ਲਈਆਂ ਸਰ ਉੱਥੋਂ ਇਹਨਾਂ ਦੇ ਭਤੀਜੇ ਨੇ ਉਹ ਦਰਖਾਸਤ ਬਾਇ ਨੇਮ ਮੇਰੇ ਫਾਦਰ ਕੋਈ ਮੇਰੇ ਫਾਦਰ ਨੇ ਬਾਇ ਨੇਮ ਜਦੋਂ ਦਰਖਾਸਤ ਸਹੀ ਸਰਫ ਇਹ ਕੋਈ ਅਨਨ ਪਰਸਾ ਤਾਂ ਹੈ ਨਹੀਂ ਬਾਇ ਨੇਮ ਆਈ ਉਹਨਾਂ ਨੇ ਸਿਰਫ ਇਹਨੂੰ ਪੁੱਛ ਕੇ ਇਸ ਲਈ ਇਹ ਪਟੀਸ਼ਨ ਸੱਦਿਆ ਇਹ ਥਾਣੇ ਵਿੱਚ ਆਏ ਨੇ ਇਹਨਾਂ ਨੇ ਬਤਮੀਜ਼ੀ ਕੀਤੀ ਮੇਰੇ ਫਾਦਰ ਨਾਲ ਉੱਤੋਂ ਉਹਨਾਂ ਨੂੰ ਕਿਹਾ ਕਹਿੰਦੇ 15 ਮਿੰਟ ਵਿੱਚ ਤੁਹਾਡਾ ਟਰਾਂਸਫਰ ਸਰ 15 ਮਿੰਟ ਵਿੱਚ ਮੇਰੇ ਫਾਦਰ ਦਾ ਉਹਨਾਂ 15 ਮਿੰਟ ਵਿੱਚ ਮੇਰੇ ਫਾਦਰ ਦਾ ਟਰਾਂਸਫਰ ਹੋ ਗਿਆ ਸਰ ਉਹ ਵੀ ਨਿਊਜ਼ ਵਾਇਰਲ ਇੰਨੀ ਕੁ ਹੋਈ ਸਰ ਪਰ ਕਿਸੇ ਨੇ ਨਹੀਂ ਸੁਣਵਾਈ ਕੀਤੀ ਉਸ ਚੀਜ਼ ਦੇ ਉੱਤੇ ਵੀ ਕਿ ਇੱਕ ਇੱਕ ਨਾਰਮਲ ਵਰਕਰ ਹੈ ਕੋਈ ਆਪਣੇ ਪਾਵਰ ਚ ਵੀ ਨਹੀਂ ਹੈ ਨਹੀਂ ਜੀ ਇਹ ਮਤਲਬ ਇਨੀ ਕਿਦਾਂ ਹੋ ਸਕਦੀ ਹੈ ਸਰ ਅ ਬڑے ਬੰਦੇ ਨੇ ਸਰ ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਜਿੱਦਾਂ ਦੇ ਲੀਡਰ ਹੋ ਇਹਨਾਂ ਦੇ ਨੇ ਉਹ ਸਾਡੇ ਵੀ ਨੇ ਪਰ ਉਹਨਾਂ ਨੂੰ ਚਾਹੀਦਾ ਹੋਏ ਸੀਗਾ ਕਿ ਕਮ ਸੇ ਕਮ ਸਾਡੀ ਵੀ ਸੌਂਦਾ ਅਸੀਂ ਵੀ ਨਾਰਮਲ ਪਬਲਿਕ ਆ ਜੇ ਫਾਦਰ ਪਬਲਿਕ ਸਰਵੈਂਟ ਆ ਅਸੀਂ ਤੇ ਨਾਰਮਲ ਪਬਲਿਕ ਸਿਵਿਲੈਂਸ ਵਿੱਚ ਆਂ ਸਾਡੀ ਵੀ ਤਾਂ ਕੋਈ ਸੁਣਵਾਈ ਹੋਣੀ ਚਾਹੀਦੀ ਪਰ ਕੋਈ ਸੁਣਵਾਈ ਨਹੀਂ ਮੈਨੂੰ ਬੁਲਾਇਆ ਮੈਂ ਵੀ ਮਹਿਲਾ ਕਮਿਸ਼ਨ ਦੇ ਵਿੱਚ ਪੇਸ਼ ਹੋਏ ਜਦੋਂ ਫਾਦਰ ਮੇਰੇ ਉਦੋਂ ਵੀ ਉਹਨਾਂ ਦੇ ਉੱਤੇ ਮਤਲਬ ਉਹਨਾਂ ਨੇ ਕੋਈ ਵੀ ਫਾਦਰ ਦੀ ਗੱਲ ਹੀ ਸੁਣੀ ਈਵਨ ਉੱਥੇ ਰਿਕਾਰਡਿੰਗ ਹੁੰਦੀ ਆ ਉਹਦੇ 'ਚ ਮੇਰੇ ਫਾਦਰ ਨੂੰ ਉਹ ਦਬਕੇ ਮਾਰ ਰਹੇ ਨੇ ਸਿਰਫ ਇੱਕ ਕੁੜੀ ਦਾ ਬਿਆਨ ਸੁਣ ਕੇ ਕਿ ਸਿਰਫ ਕੁੜੀ ਹੀ ਸੱਚੀ ਹੈ ਮੇਰੇ ਫਾਦਰ ਨੂੰ ਦਬਕੇ ਮਾਰ ਰਹੇ ਨੇ ਉਤੋਂ ਹੁਣ ਉਹ ਹਾਲੇ ਤੱਕ ਕੋਈ ਵੀ ਕੋਈ ਕਿਸੇ ਤਰੀਕੇ ਦਾ ਵੀ ਕੋਈ ਐਵੀਡੈਂਸ ਨਹੀਂ ਆਇਆ দাদা ਕਿ ਜਿੱਥੇ ਉਹ ਬਿਲਕੁਲ ਪ੍ਰੋਪਰ ਆਪਣੇ ਦੋਸ਼ੀ ਸਾਬਿਤ ਹੋ ਜਾਣ ਤੇ ਉਹ ਵਾਇਰਲ ਕਰ ਦਿੱਤੀ ਸਰ ਉਹਨਾਂ ਨੇ ਟਾਈਮ ਦਿੱਤਾ ਸੀਗਾ ਪਰ ਪ੍ਰੈਸ਼ਰ ਇਹਨਾਂ ਦੀ ਮੌਕੇ ਦੀ ਸਰਕਾਰ ਦਾ ਪ੍ਰੈਸ਼ਰ ਇਹਨਾਂ ਦਾ ਇੰਨਾ ਸੀਗਾ ਨਾ ਸਰ ਕਿ ਅਗਲੇ ਦਿਨ ਸਰ ਮੇਰੇ ਫਾਦਰ ਉਤੇ ਪਰਚਾ ਕਰਵਾਤਾ ਇਹਨਾਂ ਨੇ ਹੋਣੇ ਪਬਲਿਕਲੀ ਪ੍ਰੈਸ ਕਾਨਫਰੰਸਾਂ ਕਰ ਕਰਕੇ ਮੇਰੇ ਫਾਦਰ ਦੀ ਇਮੇਜ ਇਹਨਾਂ ਨੇ ਇੰਨੀ ਕੁ ਡਾਊਨ ਕਰ ਦਿੱਤੀ ਨਾ ਸਰ ਕਿ ਮਤਲਬ ਪੁੱਛੋਗਾ ਨਾ ਕਿ ਹੁਣ ਅਸੀਂ ਵੀ ਘਰੋਂ ਬਾਹਰ ਨਿਕਲੇ ਤਾਂ ਸੋਵਾਰੀ ਸੋਚੀਦੇ ਆ ਕਿ ਮਤਲਬ ਐਡਾ ਕੀ ਉਹਨਾਂ ਨੇ ਗੁਣਾ ਕਰ ਦਿੱਤਾ ਸੀਗਾ ਤੁਸੀਂ ਸਰ ਕੱਲੇ ਕੱਲੇ ਬੰਦੇ ਦੀ ਤੁਸੀਂ ਮੇਰੇ ਕੋਲ ਸਟੋਰੀ ਲਓ ਕੱਲੇ ਕੱਲੇ ਬੰਦੇ ਦਾ ਵੱਖਰੀ ਵੱਖਰੀ ਥਾਂ ਦੇ ਉੱਤੇ ਮੇਰੇ ਫਾਦਰ ਦੇ ਨਾਲ ਕੋਈ ਨਾ ਕੋਈ ਮਤਲਬ ਆਪਣੇ ਕੋਈ ਨਾ ਕੋਈ ਆਡੀਓ ਆ ਹਾਂਜੀ ਆਡੀਓ ਦੇ ਵਿੱਚ ਤੁਹਾਡੇ ਪਿਤਾ ਜੀ ਕਿਸੇ ਔਰਤ ਨੂੰ ਬੁਲਾਉਂਦੇ ਨਜ਼ਰ ਆਉਂਦੇ ਨੇ ਇਹ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਇਹ ਵੀ ਸੁਣਾਈ ਦਿੰਦਾ ਹੈ ਕਿ ਇਕੱਲੇ ਆਉਂਦਾ ਸਰ ਗੱਲ ਇਦਾਂ ਨਹੀਂ ਸੀਗੀ ਉਹ ਹੈਗੀ ਆ ਸਰ 8-9 ਮਿੰਟ ਦੀ ਰਿਕਾਰਡਿੰਗ ਹੈ ਉਹ ਜਿਹਨੂੰ ਇਹਨਾਂ ਨੇ ਕੱਟ-ਕੱਟ ਐਡਿਟ ਕਰ-ਕਰ ਕੇ ਮਤਲਬ ਛੋਟੀ ਜੀ ਇੱਕ ਬਣਾ ਦਿੱਤੀ ਆ ਉਹਦੇ ਵਿੱਚ ਬਾਕਾਇਦਾ ਉਹ ਉਹਦੀ ਗੱਲ ਇਹ ਹੈ ਕਿ ਜਦੋਂ ਨਾ ਇਹ ਰਾਇਜ਼ਨਾਮੇ ਵਾਸਤੇ ਇਹ ਲੇਡੀ ਪੈਸੇ ਮੰਗਦੀ ਸੀ ਜਿਤਨਾ ਚੁੰਨੀ ਦੇਵੀ ਆ ਇਹ ਪੈਸੇ ਮੰਗਦੀ ਸੀਗੀ ਇਹ ਕਹਿੰਦੀ ਸੀ ਕਿ ਮੈਂ ਪੈਸੇ ਲੈ ਕੇ ਜਾਂ ਪਲਾਟ ਲੈ ਕੇ ਉਹ ਸਾਫ ਦਾ ਸਰਪੰਚ ਹੁਣਾਂ ਦੇ ਪਿੱਛੇ ਲੱਗ ਕੇ ਕਿ ਮਤਲਬ ਪੈਸੇ ਲੈ ਕੇ ਤੇ ਮੈਂ ਫੇਰ ਆਈਨਾਮਾ ਕਰਨਾ ਉਦੋਂ ਇਹਨਾਂ ਦਾ ਘਰ ਵਾਲਾ ਸੀ ਨਾ ਜਿਹੜਾ ਸਰ ਉਹ ਘੂਰਦਾ ਸੀ ਉਹ ਕਹਿੰਦਾ ਸੀ ਕਿ ਮੇਰੀ ਕੁੜੀ ਦਾ ਮਾਮਲਾ ਆ ਮੈਂ ਬਿਨਾ ਪੈਸੇ ਲੈ ਹੀ ਰਜਨਾਮਾ ਕਰਨਾ ਚਾਹਣਾ ਜੇ ਕਰਨਾ ਵੀ ਆ ਜੇ ਵਿਆਹ ਵੀ ਕਰਨਾ ਤਾਂ ਮੈਂ ਤਾਂ ਵੀ ਇਦਾਂ ਹੀ ਕਰਨਾ ਬਟ ਇਹ ਚਾਹੁੰਦੀ ਸੀ ਕਿ ਇਹ ਕੱਲੀ ਵੀ ਮਿਲਦੀ ਸੀ ਜੜੀ ਨੂੰ ਉੱਥੇ ਜਾ ਕੇ ਕਹਿੰਦੀ ਸੀ ਕਿ ਦੂਸਰਾ ਆਪਣਾ ਨਹੀਂ ਅਸੀਂ ਪੈਸਿਆਂ ਨਾਲ ਕਰਨਾ ਤੇ ਫਿਰ ਉਹ ਦੂਜੇ ਬੰਨੇ ਉਹਨਾਂ ਦਾ ਪ੍ਰੈਸ਼ਰ ਸੀ ਕਿ ਸਾਡੇ ਮੁੰਡੇ ਦੀ ਜ਼ਿੰਦਗੀ ਖਰਾਬ ਹੋਏ ਨਹੀਂ ਅਸੀਂ ਦੋਨੇ ਆਲੇ ਆਪਸੇ ਸਮਝੌਤਾ ਕਰਦੇ ਆ ਕਿ ਤੁਸੀਂ ਜਿਹੜਾ ਹੈਗਾ ਸਾਡਾ ਬਾਰੋ-ਬਾਰ ਰਜਨਾਮਾ ਹੋਣ ਦਿਓ ਅਸੀਂ ਕੋਈ ਗੱਲ ਨਹੀਂ ਕਿਤੇ ਵੱਡੇ ਅਫਸਰਾਂ ਕੋ ਵੀ ਪੇਸ਼ ਹੋਣਾ ਪਿਆ ਅਸੀਂ ਪੇਸ਼ ਹੋ ਜਾਾਂਗੇ ਤੇ ਅਸੀਂ ਇਹ ਨਹੀਂ ਗੱਲ ਦੱਸਾਂਗੇ ਆ ਗੱਲ ਸੀ ਜੋ ਟੋਟਲ ਤਾਂ ਕਰਕੇ ਉਹਨਾਂ ਨੇ ਕਿਹਾ ਕਿ ਤੂੰ ਕੱਲੀ ਆ ਜਾ ਸਰ ਇਹ ਉਹਨਾਂ ਨੂੰ ਮੁੰਡਿਆਂ ਨਾਲ ਨਾ ਧਮਕਾਉਂਦੇ ਸੀਗੇ ਇਹ ਮੁੰਡਿਆਂ ਨਾਲ ਧਮਕਾਉਂਦੇ ਸੀਗੇ ਕਿ ਮਤਲਬ ਤੁਸੀਂ ਸਾਨੂੰ ਪਲਾਟ ਦੋ ਤੇ ਨਾਲ 5 ਲੱਖ ਰੁਪਏ ਕੈਸ਼ ਦੋ ਅਸੀਂ ਫੇਰ ਬਾਰੋ-ਬਾਰ ਮਤਲਬ ਪਰਚਾ ਨਹੀਂ ਕਰਾਂਗੇ ਤੁਹਾਡੇ ਤੋਂ ਬਾਰੋ-ਬਾਰ ਤੁਹਾਡੇ ਨਾਲ ਵੇਣ ਲਾਂਗੇ ਸਰ ਆ ਗੱਲ ਸੀ ਉਹਨਾਂ ਦਾ ਕੀ ਹੁੰਦਾ ਬਾਰੇ ਮੁੰਡੇ ਦੇ ਕੀ ਬਾਜ਼ੀ ਸੀ ਸਰ ਮੁੰਡੇ ਦੇ ਤੇ ਪਰਚਾ ਹੋ ਗਿਆ ਸਰ ਮੁੰਡਾ ਜੇਲ੍ਹ 'ਚ ਆ ਜੀ ਮੁੰਡੇ ਤੇ ਪਰਚਾ ਹੋ ਗਿਆ ਮੁੰਡਾ ਜੇਲ੍ਹ 'ਚ ਈਵਨ ਸਰ ਜਿਹੜੀ ਕੁੜੀ ਦਾ ਜਿਹਦੇ ਕਰਕੇ ਪਰਚਾ ਹੋਇਆ ਹੈ ਨਾ ਸਰ ਉਹ ਉਸ ਦਿਨ ਜਿਸ ਦਿਨ ਉਹਨਾਂ ਨੂੰ ਮਾਨਯੋਗ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕੀਤਾ ਗਿਆ ਨਾ ਸਰ ਉਸ ਕੁੜੀ ਦੇ ਕੋਲੋਂ ਆਪਣੇ ਫਾਦਰ ਦਾ ਨਾਮ ਵੀ ਨਹੀਂ ਲਿਆ ਜਾ ਰਿਆ ਸੀ ਤੇ ਸੈਕਿੰਡ ਟਰਮ ਲਈ ਜਦੋਂ ਇਹਨਾਂ ਨੇ ਉਹਨੂੰ ਪੇਸ਼ ਕੀਤਾ ਸਰ ਉਹਨਾਂ ਨੇ ਸਾਰਾ ਕੁਝ ਜਿੱਦਾਂ ਇਹਨਾਂ ਨੇ ਪੜ੍ਹਾ ਲਿਖਾ ਕੇ ਜਿੱਦਾਂ ਦੱਸਿਆ ਹੋਊਗਾ ਉਹ ਸਾਰਾ ਕੁਝ ਹੀ ਮੇਰੇ ਫਾਦਰ ਦੇ ਖਿਲਾਫ ਬੋਲ ਦਿੱਤਾ ਉਹਨੂੰ ਨਾਮ ਵੀ ਨਹੀਂ ਲੈਣਾ ਉਹਨੂੰ ਆਪਣੇ ਡੈਡੀ ਦਾ ਨਾਮ ਨਹੀਂ ਲੈਣਾ ਆ ਰਿਆ ਸੀ ਜਿਹਨੂੰ ਕੱਲ ਤੱਕ ਉਹ ਮੇਰੇ ਫਾਦਰ ਦੇ ਸਾਹਮਣੇ ਮਤਲਬ ਉਹਨਾਂ ਦੇ ਬਰਖਲਾਫ ਸਾਰਾ ਕੁਝ ਬੋਲ ਕੇ ਆ ਗਿਆ ਉੱਥੇ ਉਹਨੂੰ ਚੰਨੀ ਦੇਵੀ ਨੂੰ ਵੀ ਨਾਮ ਨਹੀਂ ਲੈਣਾ ਆਉਂਦਾ ਇਹ ਕਿਹੜਾ ਸੀ ਜਿਹੜੀ ਤੁਸੀਂ ਵੀਡੀਓ ਦੀ ਗ ਆਰਕੂਮੈਂਟ ਦੀ ਵੀਡੀਓ ਨਾ ਜੀ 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 ਇਹ ਜੀ ਵੀਡੀਓ ਨਹੀਂ ਸਰ ਉਹ ਰਿਕਾਰਡਿੰਗ ਹੀ ਆ ਹਾਂ ਜੀ ਹਾਂ ਜੀ ਸਾਨੂੰ ਪਤਾ ਲੱਗਾ ਸੀ ਸਰ ਕਿ ਉਹ ਪੂਰੀ ਨਹੀਂ ਰਿਕਾਰਡਿੰਗ ਆ ਹਾਂ ਜੀ ਉਹ ਸ਼ੋਰ ਆ ਤੁਹਾਨੂੰ ਕਲੀਅਰਸਟੀ ਦਾ ਕਿ ਬਾਕੀ ਉੱਚ ਕਟਿੰਗ ਹੋਈ ਹੈ ਸਰ ਅਸੀਂ ਤੇ ਰਿਕਵੈਸਟ ਇਹ ਕਰਦੇ ਆ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਉਹ ਗਲਤ ਆ ਮਤਲਬ ਮੈਂ ਆਪਣੇ ਤੌਰ ਤੇ ਕਹਿੰਦਾ ਤੁਸੀਂ ਉਹਦੀ ਫੋਰੈਂਸਿਕ ਕਰਾ ਲਓ ਕੋਈ ਵੀ ਵੀਡੀਓ ਜੇ ਕੱਟੀ ਜਾਂਦੀ ਹੈ ਨਾ ਸਭ ਤੋਂ ਵੱਡਾ ਕ੍ਰਾਈਮ ਹੁੰਦਾ ਜੀ ਜੀ ਸਰ ਬਿਲਕੁਲ ਬਿਲਕੁਲ ਸਰ ਬਿਲਕੁਲ ਉਹ ਸਾਬਤ ਕਰ ਲਓ ਕਿ ਨਹੀਂ ਸਰ ਅਸੀਂ ਤੇ ਆਪਣੇ ਵੱਲੋਂ ਹੀਰ ਕਲਾਸਟ ਕਰਦੇ ਆ ਦੇਖੋ ਸਰ ਅਸੀਂ ਵੀ ਨਾਰਮਲ ਹੁਣ ਮੇਰੇ ਫਾਦਰ ਸਾਹਿਬ ਨੇ ਉਹ ਸਿਗੇ ਆਪਣੇ ਕੀ ਕਹਿੰਦੇ ਨੂੰ ਸਾਡੇ ਘਰ ਦੇ ਵਿੱਚੋਂ ਕਿ ਜਿਹੜੇ ਪ੍ਰਸ਼ਾਸਨ ਦੇ ਵਿੱਚ ਸੀਗੇ ਹੋਰ ਬਾਕੀ ਸਰ ਸਾਡੇ ਸਾਡੇ ਦਾ ਨੋਰਮਲ ਬਿਜ਼ਨਸ ਸਰ ਛੋਟੇ ਛੋਟੇ ਸਰ ਜੇ ਉਹਨਾਂ ਦੀ ਨਹੀਂ ਸੁਣਦੇ ਸਰ ਸਾਡੀ ਕਿਤੇ ਸੁਣਨੇ ਆਈ ਤੇ ਸਾਡੇ ਕੁਐਸਚਨ ਇਹ ਗੱਲ ਕਰ ਰਹੇ ਆ ਸਾਰਾ ਕੁਝ ਸ਼ਾਰਟ ਹੋਣਾ ਹੈਣਾ ਉਸ ਤੋਂ ਸਾਡੇ ਫਾਦਰ ਸਾਹਿਬ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਹੈਗੀ ਆ ਜਿਹਦੇ ਵਿੱਚ ਉਹ ਬੰਨਿਆਨ ਦੇ ਵਿੱਚ ਨਜ਼ਰ ਆਉਂਦੇ ਜੀ ਇਸੋ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ ਉਹ ਇਦਾਂ ਆ ਜੀ ਜਿਸ ਦਿਨ ਇਹ ਦੂਸਰੇ ਕੇਸ ਦੀ ਗੱਲ ਆ ਜਿਹੜੇ ਇੱਕ ਨਾਲ ਹੋਰ ਦੋ ਤਿੰਨ ਕੁੜੀਆਂ ਪੇਸ਼ ਹੋਈਆਂ ਨਾ ਸਰ ਉਹਦੇ ਵਿੱਚ ਇਹ ਗੱਲ ਇਤਰਾਇਆ ਕਿ ਮੇਰੇ ਫਾਦਰ ਸੀਗੇ ਉਸ ਦਿਨ ਰੈਸਟ ਤੇ ਉਹਨਾਂ ਨੇ ਬਕਾਇਦਾ ਨਾਲ ਉਹਨਾਂ ਦੇ ਪੰਚਪਿੰਡ ਦੇ ਪੰਚ ਤੇ ਸਰਪੰਚ ਵਗੈਰਾ ਵੀ ਨਾਲ ਸੀਗੇ ਉਹ ਕੁੜੀਆਂ ਇਕੱਲੀਆਂ ਨਹੀਂ ਸੀਗੀਆਂ ਜਿਸ ਦਿਨ ਦੀ ਇਹ ਗੱਲ ਹੈ ਜੀ ਤੇ ਮੇਰੇ ਉਹਨਾਂ ਨੇ ਮੇਰੇ ਫਾਦਰ ਨੂੰ ਫੋਨ ਕੀਤਾ ਉਹ ਕਹਿੰਦੇ ਕਿ ਅਸੀਂ ਮਤਲਬ ਤੁਹਾਨੂੰ ਉਹਨਾਂ ਦਾ ਕੋਈ ਥਾਣੇ ਵਿੱਚ ਕੇਸ ਹੈਗਾ ਉਸ ਰਿਗਾਰਡਿੰਗ ਉਹਨਾਂ ਨੇ ਫੋਨ ਕੀਤਾ ਕਿ ਅਸੀਂ ਤੁਹਾਨੂੰ ਪਰਸਨਲੀ ਮਿਲਣਾ ਤੇ ਮੇਰੇ ਫਾਦਰ ਨੇ ਅਗੋ ਕਿਹਾ ਕਿ ਅੱਜ ਮੈਂ ਰੈਸਟ ਤੇ ਆਂ ਕਿ ਮਤਲਬ ਮੈਂ ਅੱਜ ਉੱਥੇ ਆ ਨਹੀਂ ਸਕਦਾ ਤੁਸੀਂ ਡਿਊਟੀ ਅਫਸਰ ਲੱਗੇ ਹੋਏ ਨੇ ਉਹਨਾਂ ਨੂੰ ਮਿਲ ਲਓ ਉਹਨਾਂ ਨੇ ਕਿਹਾ ਨਹੀਂ ਸਰ ਮਤਲਬ ਅਸੀਂ ਤੁਹਾਡਾ ਨਹੀਂ ਮਿਲਣਾ ਜਿਹੜੇ ਪੰਚ ਸਾਹਿਬ ਨੇ ਉਹਨਾਂ ਨੇ ਵੀ ਕਿਹਾ ਕਿ ਨਹੀਂ ਅਸੀਂ ਤੁਹਾਡਾ ਨਹੀਂ ਮਿਲਣਾ ਤੁਸੀਂ ਇੱਕ ਵਾਰੀ ਸਾਡੇ ਨਾਲ ਮਿਲੋ ਪਰਸਨਲੀ ਮੇਰੇ ਫਾਦਰ ਨੇ ਕਿਹਾ ਕਿ ਮੈਂ ਥਾਣੇ 'ਚ ਨਹੀਂ ਆ ਮੈਂ ਇੱਥੇ ਰੂਮ ਲਿਆ ਹੋਇਆ ਮੈਂ ਉੱਥੇ ਆ ਉਹ ਕਹਿੰਦੇ ਕਿ ਅਸੀਂ 2 ਮਿੰਟ ਥੱਲੇ ਭਾਵੇਂ ਖੜ ਕੇ ਰੂਮ ਦੇ ਹੀ ਗੱਲ ਕਰ ਲਾਂਗੇ ਤੁਸੀਂ ਇੱਕ ਵਾਰੀ ਸਾਨੂੰ ਬੁਲਾ ਲਓ ਉੱਥੇ ਉਹ ਨਾਰਮਲ ਮੈਂ ਮੰਨਦਾ ਇਹ ਇਸ ਗੱਲ ਉੱਤੇ ਉਹ ਕੁਝ ਨਹੀਂ ਹੈਗਾ ਕਿ ਮੇਰੇ ਫਾਦਰ ਕਿਉਂਕਿ ਜੋ ਵੀਡੀਓ ਦਾ ਹੈ ਨਾ ਉਹ ਕੁੜੀ ਹੀ ਹੋਊਗੀ ਪਰ ਉਹ ਸਰ ਗੱਲ ਉਹ ਐਦਾਂ ਨਹੀਂ ਹੈ ਉਹ ੱੱਕੇ ਨਾ ਬਣਾਈ ਹੋਈ ਗੱਲ ਤੁਸੀਂ ਇਹ ਦੇਖੋ ਕਿ ਉਹਦੇ ਵਿੱਚ ਉਹ ਫਾਦਰ ਸਿਰਫ ਇੱਕ ਰਸਤਾ ਦਿਖਾ ਰਹੇ ਹੋ ਕਹਿੰਦੇ ਅਸੀਂ ਇੱਥੇ ਖੜੇ ਆ ਉਹ ਕਹਿੰਦੇ ਵੀਡੀਓ ਕਾਲ ਕਰ ਲਓ ਮੈਂ ਤੁਹਾਨੂੰ ਦਗਾ ਰਸਤਾ ਕਿੱਥੇ ਕਰਕੇ ਆ ਉਹਨਾਂ ਨੇ ਫੋਨ ਤਾਂ ਸਮਝਾਇਆ ਉਹਨਾਂ ਨੂੰ ਸਮਝ ਹੀ ਨਹੀਂ ਲੱਗੀ ਉਹਨਾਂ ਨੇ ਇਹੀ ਗੱਲ ਦੱਸੀ ਕਿ ਇੱਧਰ ਟਰਨ ਹੋ ਜਾਓ ਬਸ ਇੰਨੀ ਕੀ ਹੀ ਸਰ ਗੱਲ ਉਹ ਇੰਨੀ ਕੀ ਰਿਕਾਰਡਿੰਗ ਆ ਪਰ ਹੁਣ ਉਹਨੂੰ ਵੀ ਐਡਿਟ ਕਰਕੇ ਉਹਦੇ ਨਾਲ ਇੱਕ ਰਿਕਾਰਡਿੰਗ ਜੋੜ ਕੇ ਉਹ ਕਿਸ ਹਿਸਾਬ ਨਾਲ ਪੇਸ਼ ਕੀਤਾ ਗਿਆ ਅੱਛਾ ਤੁਸੀਂ ਇਹ ਵੀ ਗੱਲ ਕਹਿੰਦੇ ਪੈਣੇ ਸਰ ਕਿ ਉਹ ਰੂਮ ਦੇ ਵਿੱਚ ਆਏ ਨੇ ਜ ਇਥੇ ਮੇਰੇ ਪਾਦਰ ਨੇ ਰੂਮ ਲਿਆ ਸੀ ਨਾ ਉਹਦੇ ਵੀ ਨੀਚੇ ਸ਼ਾਪ ਆ ਉੱਥੇ ਵੀ ਸੀਸੀਟੀਵੀ ਕੈਮਰਾ ਲੱਗਾ ਜੇ ਉਹਦੀ ਵੀ ਫੁਟੇਜ ਚਾਹੀਦੀ ਹੋਵੇ ਸਰ ਤੁਸੀਂ ਉਹ ਕੀ ਦੱਸੋ ਕੋਈ ਗੱਲ ਆਪਾਂ ਉਹਦੀ ਉਹਨਾਂ ਨੂੰ ਵੀ ਅਪਰੋਚ ਕਰਾਂਗੇ ਕਿ ਹਾਂ ਤੁਸੀਂ ਫੁਟੇਜ ਦੱਸੋ ਸਾਨੂੰ ਪਰ ਫਿਰ ਜਿਹੜੇ ਇਲਜ਼ਾਮ ਨੇ ਜੀ ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਹੈ ਫਿਰ ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਦੇ ਵਿੱਚ ਕੋਈ ਤਾਂ ਸਚਾਈ ਹੋਣੀ ਕੋਈ ਸਰ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਬੰਦ ਕੀਤੀ ਇਥੋਂ ਜਿਹੜੇ ਕੀਮਤੀ ਭਗਤ ਨੇ ਉਥੋਂ ਜਰਨੈਲਜੀ ਰਾਮ ਜੀ ਕਰਨਾਇਲ ਜੀ ਜਿਸ ਆਪਕਾ ਸੰਤ ਰਣਚ ਜਿਹੜੇ ਆਪਣੇ ਹੰਸ ਰਾਜ ਜੀ ਰਾਜ ਹੰਸ ਜੀ ਉਹਨਾਂ ਦੇ ਨਾਮ ਰਾਜਨ ਸਿੰਘ ਹਾਂਜੀ ਉਹਨਾਂ ਨੇ ਆਪਣੇ ਪਹਿਲਾਂ ਵੀ ਉਹਨਾਂ ਨਾਲ ਕੋਈ ਟੈਂਸ਼ਨ ਸੀਗੀਆਂ ਉਹ ਕਿੱਦਾਂ ਸੀਗੀਆਂ ਸਰ ਆਪਣੇ ਤੁਸੀਂ ਸੁਣਿਆ ਹੋਣਾ ਫਲੋਰ ਦੇ ਵਿੱਚ ਮਈਆ ਜੀ ਦਰਬਾਰ ਦਾ ਬਹੁਤ ਵੱਡਾ ਮੇਲਾ ਹੁੰਦਾ ਹੈ ਠੀਕ ਹੈ ਜੀ ਉਸ ਟਾਈਮ ਦੇ ਉੱਤੇ ਉੱਥੇ ਆਪਣਾ ਮੇਲਾ ਬਹੁਤ ਵਧੀਆ ਤਰੀਕੇ ਨਾਲ ਚੱਲਣ ਰਿਹਾ ਸੀਗਾ ਤੇ ਇਹ ਉੱਥੇ ਆਪਣਾ ਇੱਕ ਪਾਰਕੀ ਦਾ ਮੁੱਦਾ ਲੈ ਕੇ ਆਏ ਮੇਰੇ ਫਾਦਰ ਨੇ ਇਹਨਾਂ ਕੋ ਉੱਥੇ ਚੱਲਦੇ ਮੇਲੇ ਚ ਮਾਈਕ ਲੈ ਲਿਆ ਸੀਗਾ ਮਾਈਕ ਲੈ ਲਿਆ ਸਰ ਤੇ ਉਹਦੇ ਵਿੱਚ ਉਹਨਾਂ ਨੇ ਮਤਲਬ ਉਸੇ ਚੀਜ਼ ਦੀ ਹੀ ਰੰਜਿਸ਼ ਕੱਢੀ ਮੇਰੇ ਫਾਦਰ ਨੇ اپیل ਕੀਤੀ ਉਸ ਚੀਜ਼ ਦੀ ਕਿ ਇੱਥੇ ਕੋਈ ਵੀ ਪਾਰਟੀ ਵਾਲਾ ਮੁੱਦਾ ਕੋਈ ਨਾ ਬਣਾਇਆ ਜਾਵੇ ਕਿ ਮਤਲਬ ਇਹ ਮੇਲਾ ਹੋ ਰਿਹਾ ਬੜੇ ਤਰੀਕੇ ਨਾਲ ਤੇ ਚੱਲਦਾ ਰਹੇ। ਈਵਨ ਇਹਨਾਂ ਨੇ ਚਲੋ ਉਸ ਚੀਜ਼ ਦਾ ਬਹੁਤ ਮੁੱਦਾ ਬਣਾਇਆ ਮੇਰੇ ਫਾਦਰ ਨੇ ਦੁਬਾਰਾ ਫਿਰ ਉੱਥੇ ਉੱਥੇ ਹੀ ਜਾ ਕੇ ਮਾਫੀ ਮੰਗ ਲਈ। ਕਿ ਹਾਂਜੀ ਕਿ ਮੈਂ ਆ ਸੋਚਿਆ ਸੀਗਾ ਕਿ ਇੱਥੇ ਕੋਈ ਰਾਜਨੀਤਿਕ ਮੁੱਦੇ ਦਾ ਮੁੱਦਾ ਨਾ ਪੰਜਵੇ। ਮੈਂ ਤਾਂ ਕਰਕੇ ਇਹਨਾਂ ਨੂੰ ਮਨਾ ਕੀਤਾ ਸੀ। ਇਹਨਾਂ ਨੇ ਉਸ ਚੀਜ਼ ਦੀ ਰੰਜਿਸ਼ ਕੱਢੀ ਹੈ ਸਰ। ਇਹਨਾਂ ਨੇ ਉਸੇ ਦਿਨ ਤੋਂ ਟਰੈਪ ਲਾਉਣਾ ਸ਼ੁਰੂ ਕੀਤਾ ਸਰ। ਤੁਸੀਂ ਮੰਨੋਗੇ ਸਰ ਜਦੋਂ ਮੈਨੂੰ ਇੰਨੀ ਗੱਲ ਦਾ ਪਤਾ ਲੱਗਾ ਕਿ ਇਹਨਾਂ ਨੇ ਬਕ ਮੈਂ ਸਰ ਮਾਰਨਿੰਗ ਕੱਲਾ ਹੀ ਇਹਨਾਂ ਦੇ ਘਰੇ ਗਿਆ ਜਰਨਲਜੀ ਹੋਣਾ ਦੇ ਇਹਨਾਂ ਦੇ ਨਾਲ ਘਰੇ ਜਾ ਕੇ ਰਿਕੁਐਸਟ ਕੀਤੀ ਆ ਕਿ ਤੁਹਾਨੂੰ ਮੇਰੇ ਫਾਦਰ ਦਾ ਪਤਾ ਹੈ ਕਿ ਤੁਸੀਂ ਇਹ ਗਲਤ ਐਲੀਗੇਸ਼ਨ ਇਹ ਮੈਨੂਪੂਲੇਟ ਜਿਹੇ ਹੋਗੇ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਤੁਸੀਂ ਨਾ ਕਰਵਾਓ ਮੈਨੂੰ ਬਕਾਇਦਾ ਇਹਨਾਂ ਕਹਿੰਦੇ ਕਾਕਾ ਤੇਰੇ ਪਿਓ ਨੇ ਮੇਰੇ ਕੋ ਭਰੀ ਸਭਾ ਦੇ ਵਿੱਚ ਉੱਥੇ ਮਾਈਕ ਹੋਇਆ ਸੀ ਉਹਨੂੰ ਸੋਚਣਾ ਚਾਹੀਦਾ ਸੀ ਉਹ ਪੰਗਾ ਕਿੰਨਾ ਲੈਣ ਰਿਹਾ ਫਿਰ ਬਕਾਇਦਾ ਇਹਨਾਂ ਨੇ ਮੈਨੂੰ ਇਨੀ ਗੱਲ ਮੈਨ ਨਾਲ ਕੋ ਰਿਕੁਐਸਟ ਕੀਤੀ ਮੈਂ ਕਿਹਾ ਸਰ ਇਮੇਜ ਖਰਾਬ ਹੋਣ ਦੀ ਉਹਨਾਂ ਦੀ ਤੁਸੀਂ ਨਾ ਕਰੋ ਇਹ ਕਹਿੰਦੇ ਮੈਂ ਆਪਣੀ ਟੀਮ ਨਾਲ ਗੱਲ ਕਰਦਾ ਇਹਨਾਂ ਨੇ ਆਪਣੀ ਇਹਨਾਂ ਦੇ ਨਾਲ ਇੱਕ ਹੋਰ ਨੇ ਡਰੱਗ ਪੈਡਲਰ ਨੇ ਉਹ ਉਹਨਾਂ ਦੇ ਉੱਤੇ 7 ਤੋਂ 8 ਪਰਚੇ ਚੱਲ ਰਹੇ ਨੇ ਉੱਥੇ ਹੀ ਥਾਣੇ 'ਚ ਜਿਨ੍ਹਾਂ ਨੂੰ ਇਹ ਸਮਾਜ ਸੇਵੀ ਨਾਲ ਕਹਿ ਕੇ ਲੈ ਕੇ ਆ ਰਹੇ ਨੇ ਜਿਨ੍ਹਾਂ ਦਾ ਬਕਾਇਦਾ ਸ਼ਾਜਾਦ ਭੱਟੀ ਵੀਡੀਓ ਉਹਦੇ ਵਿੱਚ ਰਿਕਾਰਡਿੰਗ ਦੇ ਵਿੱਚ ਨਾਮ ਵੀ ਲੈ ਰਿਆ ਆ ਉਹਨਾਂ ਨੂੰ ਨਾਲ ਲੈ ਕੇ ਤੁਰਦੇ ਨੇ ਇਹ ਤੇ ਇਹ ਆਪਣੇ ਉਹਨਾਂ ਨੂੰ ਨਾਲ ਲੈ ਕੇ ਆਏ ਮੈਨੂੰ ਕਹਿੰਦੇ ਕਿ ਉਹਨਾਂ ਨੇ ਪਿੰਸਟ ਗਿਆ ਕਹਿੰਦੇ ਆਪਣੇ ਫਾਦਰ ਨੂੰ ਬੁਲਾ ਲੈ ਮੈਂ ਕਿਹਾ ਮੈਂ ਬੁਲਾ ਲੈਣਾ ਕਿ ਤੁਹਾਡੇ ਘਰੇ ਬੁਲਾਣ ਕਹਿੰਦੇ ਨਹੀਂ ਸਾਡੇ ਘਰੇ ਨਹੀਂ ਬੁਲਾਉਣਾ ਆਪਾਂ ਕਿਤੇ ਉਰੇ ਪਰੇ ਜਗ੍ਹਾ ਰੱਖਦੇ ਆਂ ਸਰੇ ਸਾਨੂੰ ਉਹ ਆਪਣੇ ਪਿੰਡ ਤੋਂ 4-5 ਕਿਲੋਮੀਟਰ ਦੂਰ ਲੈ ਗਏ ਉੱਥੇ ਕਾਂਗੜਾਈਆਂ ਪਿੰਡ ਹੈ ਜੀ ਉਹਦੇ ਥੱਲੇ ਅੰਡਰਬ੍ਰਿਜ ਬਣਿਆ ਹੋਇਆ ਉੱਥੇ ਜਾ ਕੇ ਸਾਡੇ ਵੀ ਫੋਨ ਸਾਈਡ ਤੇ ਰੱਖ ਦਿੱਤੇ ਆਪਣੇ ਵੀ ਸਾਈਡ ਤੇ ਦਿੱਤੇ ਉੱਥੇ ਮੇਰੇ ਫਾਦਰ ਨੂੰ ਇਹਨਾਂ ਨੇ ਸਿੱਧਾ-ਸਿੱਧਾ ਕਿਹਾ ਇਹਨੂੰ ਤੂੰ ਐਸਐਚਓ ਲੱਗਾ ਰਿਆ ਆ ਬਹੁਤ ਕਮਾਈਆਂ ਕੀਤੀ ਹੋਣੀਆਂ 1 ਕਰੋੜ ਦੇ ਦੇ ਆ ਭਈਆ ਕਿ ਭਈਏ ਰਾਣੀ ਇਹ ਕਿੱਥੇ ਜਿਹਾ ਗੈਪ ਹੋਣਾ ਤੈਨੂੰ ਪਤਾ ਵੀ ਨਹੀਂ ਲੱਗਣਾ ਇਹਨਾਂ ਨੇ ਸਾਬ ਮੇਰੇ ਫਾਦਰ ਨੂੰ ਕਿਹਾ 1 ਕਰੋੜ ਦੇ ਦੇ ਇਹ ਕੁਝ ਨਹੀਂ ਦਿਖੂਗਾ ਸਾਹਮਣੇ ਮੇਰੇ ਫਾਦਰ ਨੇ ਉਸ ਟਾਈਮ ਤੇ ਵੀ ਹੱਥ ਛੋੜੇ ਉਹਨਾਂ ਨੇ ਕਿਹਾ ਕਿ ਮੇਰੀ ਇਨੀ ਗੁੰਜੈਸਰੀ ਨਾਮ ਹੈ ਭਾਈ ਇਹ ਕਿਸ ਕੋਈ ਰਿਸ਼ਵਤ ਇਨੀ ਲਈ ਹੈ ਕਿ ਇਹ ਮਤਲਬ ਮੈਨੂੰ ਕੋਈ ਕਹਿ ਦੇਵੇ ਕਿ ਆਪਣੇ ਪੈਸੇ ਲੈ ਆ ਤੇ ਮੈਂ ਤੈਨੂੰ ਇਨੀ ਪੈਸੇ ਦੇ ਦਵਾਂ ਉਹਨਾਂ ਨੇ ਮੈਂ ਤੇ ਮੇਰੇ ਬ੍ਰਦਰ ਖੜੇ ਸੀ ਉੱਥੇ ਅਸੀਂ ਬਕਾਇਦਾ ਉਹ ਮੇਰੇ ਕੋ ਆਏ ਸਾਡ ਅੱਖਾਂ ਭਰ ਕੇ ਆਏ ਕਹਿੰਦੇ ਕਹਿੰਦੇ ਯਾਰ ਇੰਨੇ ਪੈਸੇ ਕਹਿੰਦੇ ਆਂ ਆਪਾਂ ਕਿੱਥੋਂ ਦੇਣੇ ਮੈਂ ਮੇਰੇ ਬ੍ਰਦਰ ਨੇ ਹੱਥ ਜੋੜਿਆ ਨਾ ਅੱਗੇ ਤੇ ਤੁਸੀਂ ਇਹ ਨਾ ਕਰੋ ਸਾਡੇ ਕੋਈ ਇਨੇ ਪੈਸੇ ਨਹੀਂ ਤੁਸੀਂ ਸਾਡੇ ਘਰ-ਬਾਰ ਦੇਖੋ ਜਾ ਕੇ ਇਕੱਲੀ-ਇਕੱਲੀ ਚੀਜ਼ ਸਰ ਲੋਨ ਦੇ ਉੱਤੇ ਆ EMI ਜਾਂਦੀਆਂ ਸਾਡੇ ਅਕਾਊਂਟਸ ਤੋਂ ਜਾਂਦੀਆਂ ਨੇ ਮੈਂ ਇਹਨਾਂ ਨੂੰ ਕੋ ਬੁਗਾਇਦਾ ਰਿਕ ਫਿਰ ਹਾਰ ਕੇ 50 ਤੇ ਮੰਨੇ ਕਹਿੰਦੇ ਜੀ ਇਹ 50 ਲੱਖ ਦੇ ਦਿਓ ਤੇ ਫੇਰ ਹੀ ਹੋਣਾ ਨਹੀਂ ਤਾਂ ਨਹੀਂ ਹੋਣਾ ਬਕਾਇਦਾ ਬਸ ਉਹ ਸਾਡੇ ਕੋਲ ਜਦੋਂ ਅਸੀਂ ਉੱਥੋਂ ਨਿਕਲੇ ਅਸੀਂ ਹੱਥ ਜੜੀਨੇ ਵੀ ਕਹਤਾ ਕਹਿੰਦਾ ਨਹੀਂ ਦੇ ਸਕਦੇ ਤੁਸੀਂ ਫਿਰ ਕਹਿੰਦੇ ਘਰ-ਬਾਰ ਵੇਚ ਦੋ ਸਾਨੂੰ ਕਹਿੰਦੇ ਤੁਸੀਂ ਘਰ-ਬਾਰ ਵੇਚ ਦੋ ਫਿਰ ਘਰ ਤੇ ਇਹਦਾ ਹੋਣਾ ਹੀ ਆ ਤੇ ਫਿਰ ਤੇ ਤੁਸੀਂ ਪੈਸੇ ਦੇ ਹੀ ਦੋਗੇ ਐਦਾਂ ਸਾਨੂੰ ਆਹ ਗੱਲ ਗਈ ਸਰ ਤੇ ਉਸ ਤੋਂ ਬਾਅਦ ਇਹ ਗੱਡੀ 'ਚ ਬੈਠੇ ਨੇ ਸਰ ਇਹ ਉੱਥੋਂ ਨਿਕਲ ਗਏ ਅਸੀਂ ਹੱਥ ਜੋੜਦੇ ਰਹਿ ਗਏ ਨਾ ਸਾਹਮਣੇ ਕਿ ਨਾ ਕਰੋ ਇਹ ਚੱਲ ਗਏ ਉੱਥੋਂ ਤੇ ਜਦੋਂ ਵਾਪਸ ਆਏ ਤੇ ਅਸੀਂ ਇਹਨਾਂ ਨੂੰ ਘਰੇ ਹਲੇ ਤੱਕ ਪਹੁੰਚੇ ਨਹੀਂ ਸਰ ਮਗਰ ਸਾਡੇ ਤੇ ਪਰਚਾ ਹੋ ਗਿਆ ਸਰ ਮਗਰ ਉਹ ਇਹਨਾਂ ਨੇ ਫੋਨ ਆਪਣੇ ਕਹਿੰਦੇ ਜੀ ਆਪਣੇ ਤੁਹਾਡੇ ਫਾਸਾ ਤੇ ਪਰਚਾ ਹੋ ਗਿਆ ਹਾਂ ਜੀ ਤੁਸੀਂ ਗਿਲਕ ਨੂੰ ਕ੍ਰੈਕਟ ਕਰਵਾ ਲਵਾਂਗੇ ਹਾਂ ਜੀ ਸਰ ਬੜੀ ਕੋਈ ਸਰ ਖਾਸ ਤੀ ਕੋਈ ਆਪਣੀ ਗੱਲ ਨਹੀਂ ਕਿ ਸਾਨੂੰ ਆਹ ਚੀਜ਼ ਹਰ ਨਾਲ ਪਾਪਨ ਨਹੀਂ ਸਰ ਅਸੀਂ ਦਰਖਾਸਤ ਅਸੀਂ ਧੱਕੇ ਖਾਣ ਨਹੀਂ ਸਰ ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਆਫਿਸਾਂ ਦੇ ਵਿੱਚ ਵੱਡੇ ਵੱਡੇ ਮਤਲਬ ਹੁਮੈ ਕਿਨ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਜਿੱਥੇ ਵੀ ਅਸੀਂ ਜਾਣਦੇ ਆ ਉਹਨਾਂ ਨੇ ਸਾਨੂੰ ਸਾਫ਼ ਇਹ ਕਿੰਨੀ ਕੀਮਤੀ ਭਗਤ ਉਹ ਤੁਸੀਂ ਕਿੱਥੇ ਫਸ ਗਏ ਹੋ ਉਹਨੇ ਬੰਦੇ ਨੇ ਤੁਹਾਡੀ ਪਿੱਠਵੋਂ ਨਹੀਂ ਲਗਣ ਦੇਣੀ ਉਸ ਬੰਦੇ ਦੀ ਉਹ ਇੰਨਾ ਕਿ ਉਹਨਾਂ ਦੇ ਉੱਪਰ ਤੱਕ ਉਹਦੇ ਹਾਈ ਲੈਵਲ ਪਹੁੰਚਾ ਉਹਨੇ ਤੁਹਾਡੀ ਪਿੱਠਵੋਂ ਨਹੀਂ ਲਗਣ ਤੁਹਾਡੀ ਕਿਸੇ ਨੇ ਸੁਣਵਾਈ ਨਹੀਂ ਕਰਨੀ ਉਹਨ ਸਾਫ ਉਹ ਬੰਦਾ ਸਰ ਲਾਈਵ ਹੋ ਕੇ ਪਲੱਸ ਕਾਨਫਰੰਸਾਂ ਵਿੱਚ ਮੇਰੇ ਫਾਦਰ ਨੂੰ ਦੁਸ਼ਟ ਆਤਮਾ ਕਦੀ ਕੋਸ਼ਿਸ਼ ਕਦੀ ਕੁਝ ਇੰਨੇ ਮੰਦੇ ਚੰਗੇ ਮੈਂ ਕਹਿੰਦਾ ਵਰਡ ਬੋਲਣ ਰਿਆ ਨਾ ਸਰ ਉਹ ਉਹਦੀ ਆਪਣੀ ਇਮੇਜ ਵੀ ਦੇਖੋ ਸ਼ਹਿਰ ਦਾ ਕੋਈ ਥਾਣਾ ਹੈ ਨਹੀਂ ਜਿੱਥੇ ਉਹਦੇ ਖਿਲਾਫ ਪਰਚਾ ਹੈ ਨਹੀਂ ਕੋਈ ਸਰ ਆਪਣੇ ਕੀ ਕਹਿੰਦੇ ਨੂੰ ਇਹ ਜਿਹੜਾ ਸਮਾਜ ਸੇਵੀ ਬਣਨ ਡਿਆ ਜਿਹੜਾ ਕਹਿੰਦਾ ਦੂਜੀ ਦੀ ਬੇਟੀ ਨੂੰ ਬੇਟੀ ਕਹਿੰਦਾ ਸਰ ਇਹਦੇ ਆਪਣੀ ਨੌ ਨੇ ਇਹਦੇ ਖਿਲਾਫ ਐਨਆਰਆਈ ਥਾਣੇ ਦੇ ਵਿੱਚ ਪਰਚਾ ਦਿੱਤਾ ਹੋਇਆ ਕਿ ਮੇਨਾ ਇਹਨੇ ਗਲਤ ਛੇੜਖਾ ਨਹੀਂ ਕੀਤੀ ਹੈ। ਉੱਥੇ ਵੀ ਇਹਨੇ ਉਹਦੇ ਖਿਲਾਫ ਦਰਖਾਸਤ ਸਰ ਇਹਦੇ ਤੇ ਪਨ ਕਿ ਕਤਲ ਕੇਸ ਦੇ ਵਿੱਚ ਇਹ ਬੋਲਣ ਡਾ ਸਰ ਫਿਰ ਉਸ ਤੋਂ ਬਾਅਦ ਇਹ ਰਬਦਰਪਲਾ ਕਰ ਕਿੰਨੇ ਕਿੰਨੇ ਜਨਾਨ ਇੱਕ ਘੜੀ ਦੇ ਵਿੱਚ ਜਨਾਨੀ ਉਹਨਾਂ ਇਹਨੇ ਮਾਰਕਟਾਈ ਕੀਤੀ ਸਰ ਸਿਰਫ ਐਸੀ ਚੀਜ਼ ਕਰਕੇ ਕਿ ਉਹਨੇ ਇਹਦੀ ਘਰ ਵਾਲੀ ਨੂੰ ਵੋਟਾਂ ਨਹੀਂ ਪਾਈਆਂ। ਉਹ ਵੀ ਸਰ ਪਰਚੇ ਬਕਾਇਦਾ ਹੈਗੇ ਸਾਰੇ ਕੁਝ ਹੈਗਾ ਉਹਦੇ ਐਪਰੋਗੋ ਐਵੀਡੈਂਸ ਹੈਗਾ ਇਸ ਚੀਜ਼ ਦਾ ਸਰ ਸਾਡੀ ਸਰ ਮੰਗ ਸਾਡੀ ਮੰਗ ਸਰ ਇਹੀ ਹੈ ਜੀ ਕਿ ਆਪਣਾ ਸਾਡੀ ਵੀ ਸੁਣਵਾਈ ਹੋ ਸਕੇ ਸਰ ਸਾਡੀ ਕਿਹੇ ਬੰਨੇ ਕੋਈ ਸੁਣਵਾਈ ਨਹੀਂ ਹੋਣੀ ਪਿੰਕੀ ਪਿੰਕੀ ਹੋਰ ਕਿੰਨਾ ਦੀ ਆਡੀਓ ਵਾਇਰਲ ਹੋ ਰਹੀ ਹੈ ਇਹ ਕੀ ਲੱਗਦੇ ਤੁਹਾਨੂੰ ਪਾਪਾ ਲੱਗਦੇ ਸਾਡੇ ਸੋਰਾ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਮਸਲੇ ਦੇ ਉੱਤੇ ਤੁਸੀਂ ਪ੍ਰੈਸ ਦੇ ਸਾਹਮਣੇ ਆਏ ਹੋ ਕੀ ਪੱਖ ਰੱਖਣਾ ਚਾਹੁੰਦੇ ਹੋ ਅਸੀਂ ਇਹੀ ਪੱਖ ਰੱਖਣਾ ਚਾਹੁੰਦੇ ਆਂ ਕਿ ਜਿਹੜੀਆਂ ਸਾਨੂੰ ਆ ਕੌਲਾਂ ਆ ਰਹੀਆਂ ਆ ਸਾਡੀ ਫੈਮਿਲੀ ਨੂੰ ਐਦਾਂ ਕਰਦਾਂਗੇ ਉਦਾਂ ਕਰਦਾਂਗੇ ਕਿ ਸਾਡੇ ਬੱਚੇ ਵੀ ਸਕੂਲ ਨਹੀਂ ਜਾ ਪਾ ਰਹੇ ਸਾਡੀ ਬਹੁਤ ਬਦਨਾਮੀ ਹੋ ਰਹੀ ਆ ਸਾਨੂੰ ਸੇਫਟੀ ਚਾਹੀਦੀ ਆ ਇੱਕ ਸਾਡੀ ਸੁਣੀ ਜਾਵੇ ਅਸੀਂ ਇਹ ਕਹਿ ਰਹੇ ਆਂ ਉਨੇ ਕਦ ਦਾ ਨੁਕਸਾਨ ਜ਼ਰਾ ਹੋ ਜਾਂਦਾ ਤੇ ਉਹ ਜ਼ਿੰਮੇਵਾਰ ਹੋਣਗੇ ਜਿਹੜੇ ਸਾਨੂੰ ਇਹ ਕੋਲਾ ਕਰਵਾ ਰਹੇ ਆ ਜ਼ਿੰਮੇਵਾਰ ਇਹ ਹੋਣਗੇ ਕਿੰਤੀ ਭਗਤ ਜੀ ਆ ਜਰਨੈਲ ਜੀ ਰਾਮ ਜੀ ਕਰਨੈਲ ਜੀ ਇਹ ਸਾਨੂੰ ਕੋਲਾ ਕਰਵਾ ਰਹੇ ਆ ਤੇ ਬਾਰ ਬਾਰ ਕੋਲਾ ਆ ਰਹੀਆਂ ਆ ਜਦ ਪੱਛਾ ਕਰਦੇ ਹੁਕਤਾ ਹੈ ਸਾਡੇ ਕੋ ਪੈਸੇ ਦੀ ਮੰਗ ਕਰ ਰਹੇ ਆ ਕਦੀ ਕਰੋੜ ਰੁਪਇਆ ਮੰਗ ਰਹੇ ਆ ਕਦੀ 70000 ਕਹਿ ਰਹੇ ਆ ਕ 70 ਲੱਖ ਕਹਿ ਰਹੇ ਆ ਕਦੀ 50 ਲੱਖ ਕਹਿੰਦੇ ਪਏ ਆ ਇਹਦਾ ਸਬੂਤ ਹੈਗਾ ਤੇ ਹਾਂਜੀ ਸਬੂਤ ਹੈ ਆ ਕਿ ਕੋਈ ਆਈਡੀਓ ਨਹੀਂ ਹੈਗੀ ਕਿ ਜਾਂਦੇ ਜਿੱਥੇ ਮਿਲੇ ਆ ਉਹ ਵੀਡੀਓ ਹੈ ਜਿੱਥੇ ਕੀ ਗੱਲਬਾਤ ਹੋਈ ਆ ਪਰ ਉਦਾਂ ਕੋਈ ਸਬੂਤ ਨਹੀਂ ਆ ਕੋਈ ਆਈਡੀਓ ਨਹੀਂ ਮਿਲੀ ਜਦੋਂ ਇਹ ਗੱਲ ਕਰਨ ਜਾਂਦੇ ਸੀਗੇ ਉਹਨਾਂ ਨੇ ਆਪਣੇ ਫੋਨ ਸਾਈਡਰ ਖਵਾ ਦਿੰਦੇ ਸੀਗੇ ਕਿ ਕੋਈ ਐਦਾਂ ਦਾ ਸਾਡੇ ਕੋਲ ਪ੍ਰੂਫ ਨਹੀਂ ਆ ਪਰ ਉਹ ਸਾਨੂੰ ਬਲੈਕਮੇਲ ਕਰ ਰਹੇ ਆ ਜੇ ਰੀਡ ਨਹੀਂ ਦਈ ਹੋ ਕੇ ਉਹਨਾਂ ਘਰ ਦੇ ਕੋਈ ਕੰਮ ਕੀਤਾ ਕਿ ਕੋਈ ਉਹਨਾਂ ਨਾਲ ਲੈ ਕੇ ਨਹੀਂ ਸਾਡੇ ਕੋਲ ਜਿਹੜੀ ਉਹ ਆਈਡੀਓ ਆਈ ਆ ਜਿਹੜੀ ਬਲੈਕਮੇਲਿੰਗ ਦੀ ਕਾਲ ਆਈ ਆ ਸਾਈਡ ਤੇ ਉਹਨਾਂ ਨੇ ਸਾਨੂੰ ਪਿੱਛੇ ਹਟਣ ਲਈ ਕਿਹਾ ਆ ਉਹ ਸਾਡੇ ਕੋਲ ਵੀਡੀਓ ਹੈ ਉਹਨਾਂ ਨੇ ਕਿਹਾ ਆ ਕਿ ਤੁਹਾਡੇ ਪਰਿਵਾਰ ਨੂੰ ਨਹੀਂ ਛੱਡਣਾ ਸਾਡੇ ਪਾਪਾ ਨੂੰ ਖੁਦ ਕਹਿ ਰਿਹਾ ਕਿ ਤੁਹਾਨੂੰ ਨਹੀਂ ਛੱਡਣਾ ਤੇ ਸਾਨੂੰ ਨੰਬਰ ਸਾਰਾ ਕੁਝ ਉੱਤੇ ਆ ਰਿਹਾ ਵਾ ਉਹ ਅਸੀਂ ਤੁਹਾਨੂੰ ਵੀਡੀਓ ਦੇ ਸਕਦੇ ਆ ਤੇ ਇੱਕ ਸਾਡੇ ਬੱਚੇ ਸਕੂਲ ਨਹੀਂ ਜਾ پا ਰਹੇ ਬਹੁਤ ਡਰੇ ਹੋਏ ਆ ਡਰ ਦਾ ਮਾਹੌਲ ਬਣਿਆ ਹੋਇਆ ਝੁਮਰੇ ਸਾਡੇ ਕੋਲ ਕੋਈ ਸੁਣਵਾਈ ਵੀ ਨਹੀਂ ਹੋ ਰਹੀ ਕਿ ਉਹਨਾਂ ਉੱਤੇ ਵੀ ਹੋਵੇ ਬਕਾਇਦਾ ਸਾਡੇ ਕੋਲ ਸਾਰੇ ਐਵੀਡੈਂਸ ਨੇ ਸਾਡੇ ਕੋਲ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਉਹ ਸਾਰੇ ਜਿਹੜੇ ਹਾਈ ਕੋਰਟ ਦੇ ਵਿੱਚ ਰਿਪੋਰਟ ਪਈ ਹੋਈ ਹੈ ਸਰ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਿਹੜਾ ਤੁਹਾਨੂੰ ਦੱਸਿਆ ਸੀ ਡਰਗ ਪੈਲਰ ਨੇ ਜਿਹੜੇ RAM ji ਜਿਹੜੇ ਨਾਲ ਉਹਨਾਂ ਨੇ ਸਮਾਜ ਸੇਵੀ ਬਣ ਕੇ ਤੇ ਮੇਰੇ ਖਿਲਾਫ ਬੋਲ ਰਹੇ ਨੇ ਉਹਨਾਂ ਨੇ ਬਕਾਇਦਾ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਰਿਟ ਸੀਗੀ ਕਿ ਉਹਨਾਂ ਦੇ ਪਿੰਡ ਵਿੱਚੋਂ ਚੌਂਕੀ ਚੱਕੀ ਜਾਵੇ ਕਿਉਂਕਿ ਉੱਥੇ ਮੇਰੇ ਫਾਦਰ ਨੇ ਪੂਰਾ ਮਤਲਬ ਜਿੱਦਾਂ ਆਪਣਾ ਉਹਨਾਂ ਦੇ ਨਾਲ ਜਿਹੜੇ ਐਸਏ ਸੀਗੇ ਮੌਕੇ ਦੇ ਇੰਚਾਰਜ ਸੀਗੇ ਉਹਨਾਂ ਨੂੰ ਮਾੜਾ ਜਿਹਾ ਵੀ ਕੁਝ ਕਹਿੰਦੇ ਸੀਗੇ ਕਿ ਇਸ ਪਿੰਡ ਦੇ ਵਿੱਚ ਆਪਾਂ ਚਿੱਟਾ ਜਿ ਕਿਸੇ ਵੀ ਜਿੱਦਾਂ ਮਾ ਆਪਣੇ ਮਾਨਯੋਗ ਆਪਣੇ ਸੀਐਮ ਸਾਹਿਬ ਦੇ ਨਿਰਦੇਸ਼ ਸੀਗੇ ਕਿ ਚਿੱਟਾ ਨਹੀਂ ਵੀ ਕੰਨ ਦੇਣਾ ਜਾਂ ਕਿਹਦਾ ਨਸ਼ੇ ਦੇ ਵਿਰੁੱਧ ਵਾਣਾ ਤੇ ਉਹ ਪੂਰਾ ਆਪਣੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਸੀਗੇ ਇਹਨਾਂ ਨੇ ਚੌਂਕੀ ਚਕਵਾਉਣ ਦਾ ਕਹਿਤਾ ਆਰਡਰ ਕਿ ਮਤਲਬ ਅਸੀਂ ਪਿੰਡ ਦੀ ਚੌਂਕੀ ਨਹੀਂ ਰਹਿਣ ਦੇਣੀ ਤੇ ਸਰ ਅਪਰੋਚ ਲਾ ਕੇ ਪਤਨੇ ਕਿਸ ਹਿਸਾਬ ਨਾਲ ਸਰਕਾਰ ਦੇ ਸੁਣੀ ਜਾਂ ਕਿਹਨੇ ਸੁਣੀ ਇਹਨਾਂ ਦੀ ਪਿੰਡ 'ਚੋਂ ਚੌਂਕੀ ਚ ਹੁਣ ਇਸ ਟਾਈਮ ਦੇ ਵਿੱਚ ਉਥੋਂ ਚੱਕੀ ਚੱਕੀ ਜਾਣ ਵਾਲੀ ਹੈ ਜੀ ਉਥੇ ਉਹ ਆਰਡਰ ਆ ਗਏ ਨੇ ਤੇ ਬਾਕਾਇਦਾ ਇਹਨਾਂ ਨੇ ਫੋਨ ਕਰਕੇ ਸਾਨੂੰ ਵੀ ਅੱਗੋਂ ਇਨੀ ਗੱਲ ਦਸੀ ਕਿ ਹਾਂ ਚੱਕਵਾਤੀ ਚੌਂਕੀ ਇਹਨਾਂ ਗੱਲਾਂ ਦਾ ਤੁਹਾਡੇ ਘਰ ਦੇ ਵਿੱਚ ਜਿਹੜੇ ਪਰਿਵਾਰ ਪਰਿਵਾਰ ਗੋਲਡਰ ਕੀ ਅਸਰ ਪਾਇਆ ਸਰ ਘਰ ਦੇ ਵਿੱਚ ਤੁਸੀਂ ਆਪਸੇ ਦੇਖੋ ਅਸੀਂ ਫੈਮਲੀ ਆਣੇ ਸਰ ਨੋਰਮਲ ਹੈ ਛੋਟੇ ਛੋਟੇ ਬੱਚੇ ਆ ਸਾਡੇ ਘਰ 'ਚ ਵੀ ਸਰ ਸਰ ਉਹਦੇ ਉੱਤੇ ਪੂਰੇ ਫੈਮਲੀ ਉੱਤੇ ਇੰਨਾ ਕੁ ਪ੍ਰੈਸ਼ਰ ਆ ਨਾ ਸਰ ਅਸੀਂ ਬਾਹਰ ਨਹੀਂ ਨਿਕਲ پا ਰਹੇ ਸਿਰਫ ਡਰ ਦੇ ਮਾਰੇ ਮੇਰੇ ਦਾਦੀ ਨੇ ਮੇਰੇ ਆਪਣੇ ਮੰਮੀ ਨੇ ਮੇਰੇ ਸਾਡੇ ਮੇਰੀ ਵਾਈਫ ਹੈ ਮੇਰੀ ਭਾਬੀ ਹੈ ਮੇਰੇ ਸਾਡੇ ਛੋਟੇ ਛੋਟੇ ਬੱਚੇ ਨੇ ਭਰਾ ਹੈ ਅਸੀਂ 100 ਵਾਰੀ ਸੋਚਣ ਦੇ ਸਰ ਬਾਹਰ ਨਿਕਲਾਗੇ ਨਾ ਸਾਨੂੰ ਫੈਮਲੀ ਕਹਿ ਰਹੀ ਕਿ ਤੁਸੀਂ ਬਾਹਰ ਨ ਜਾਓ ਤੇ ਮੇਰੇ ਵੀ ਖਤਰਾ ਹੈ ਸਰ ਸਾਨੂੰ ਖਤਰਾ ਹੀ ਹੈ ਸਰ ਅਸੀਂ ਦੇ ਇਸੇ ਚੀਜ਼ ਦੀ ਬਾਰ ਬਾਰ ਕਹਿ ਰਹੇ ਕਿ ਮਤਲਬ ਤੁਸੀਂ ਜੇ ਸਾਡੇ ਉੱਤੇ ਪਰਚਾ ਕੀਤਾ ਮੇਰੇ ਫਾਦਰ ਦੀ ਗਲਤੀ ਕੱਢਣ ਦੇਓ ਜੋ ਠੀਕ ਹੈ ਚਲੋ ਮੰਨ ਗਏ ਮੈਂ ਤੁਹਾਡੀ ਉਹਨਾਂ ਦੀ ਜ਼ੁਲਮ ਆਪਾਂ ਇੱਕ ਉਹਨਾਂ ਦੀ ਗੱਲ ਸੁਣ ਕੇ ਕਹਿ ਦਿੰਦੇ ਨੇ ਕਿ ਉਹਨਾਂ ਦੀ ਗਲਤੀ ਉਸ ਸਾਡੀ ਪਰ ਤੁਸੀਂ ਇੱਕ ਵਾਰੀ ਜਿਹੜੀ ਇਹਨਾਂ ਨੇ ਆਪਣੇ ਵੱਲੋਂ ਆਪਣੀ ਉਹ ਪਾਕਿਸਤਾਨ ਏਜੰਸੀਆਂ ਨਾਲ ਅਪ ਤੇ ਤੁਸੀਂ ਕਮ ਸੇ ਕਮ ਮੂਹਰੇ ਉੱਤੇ ਵੀ ਤੇ ਕਾਰਵਾਈ ਕਰੋ ਕਿ ਸਾਡੇ ਵੀ ਤੇ ਦੇਖੋ ਪੱਕ ਸਾਡੇ ਵੀ ਛੋਟੇ ਛੋਟੇ ਬੱਚੇ ਆ ਅਸੀਂ ਘਰੋਂ ਬਾਹਰ ਨਹੀਂ 10 ਤੋਂ 12 ਦਿਨ ਹੋ ਗਏ ਸਰ ਕਿ ਅਸੀਂ ਬੱਚੇ ਸਾਡੇ ਸਕੂਲ ਨਹੀਂ ਗਏ ਮੇਰਾ ਨਾਮ ਸੰਦੀਪ ਪਾਵਾ ਜੀ ਮੈਂ ਜਲੰਧਰ ਵੈਸਟ ਤੋਂ ਆ ਜੀ ਭਾਰਗੋ ਕੈਂਪ ਤੋਂ ਜੀ ਇਸ ਤਾਂ ਕਿ ਤੁਸੀਂ ਜਾਣਦੇ ਮੁੱਦਾ ਚੱਲ ਰਿਹਾ ਭਾਈ ਹੁਣਾ ਦਾ ਆਪਣੇ 쿠ਸ਼ਨ ਭਾਈ ਦਾ ਇਹ ਜੋ ਵੀ ਹੋ ਰਿਹਾ ਇੱਕ ਸਿਰਫ ਰਾਜਨੀਤਿਕ ਢੇਟ ਚੱਲ ਰਹੇ ਨੇ ਆਪਣੇ 쿠ਸ਼ਨ ਭਾਈ ਕੁਝ ਦਿਨਾਂ ਪਹਿਲਾਂ ਹੀ ਸਾਡੇ ਕੀਮਤੀ ਭਗਤ ਜੀ ਦਾ ਪਤੀਦਾ ਜੋ ਕਿ 7 ਨੰਬਰ ਥਾਣੇ ਦੇ ਵਿੱਚ ਇੱਕ ਚੋਰੀ ਦੇ ਸੰਸਲੇ ਦੇ ਵਿੱਚ ਭੂਸ਼ਣ ਭਾਈ ਨੇ ਬੁਲਾਇਆ ਸੀ ਜੋ ਕਿ ਪੁਲਿਸ ਨੂੰ ਪੁੱਛਗਿੱਛ ਕਰਨ ਨਹੀਂ ਦਿੱਤਿਆ ਗਿਆ ਧੱਕੇ ਨਾਲ ਕੀਮਤੀ ਭਗਤੀ ਆਪਣੇ ਪਤੀ ਦੇ ਨੂੰ ਛਿੜਾ ਕੇ ਜਦਕੇ ਉੱਥੇ ਲੈ ਗਏ ਸੀ ਤੇ ਇਹਨਾਂ ਨੇ ਉੱਥੇ ਭੂਸ਼ਣ ਭਾਈ ਨੂੰ ਕਿਹਾ ਸੀ ਕਿ ਮੈਂ ਤੇਰੀ ਬਦਲੀ ਦਸਾਂ ਮਿੰਟਾਈ ਕਰਾਦਾ ਜੋ ਕਿ ਸਰਕਾਰ ਚ ਗਿਆ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਨੇ ਉਹ ਕੰਮ ਕਰਤਾ ਉਹੀ ਭਾਵਨਾ ਲੈ ਕੇ ਇਹ ਜਿਹੜੀ ਫਲੋਰ ਚਲੇ ਗਏ ਜਿਹੜਾ ਕੋਈ ਹੈ ਬੇਮੁਨਾਯਾਦ ਗੱਲਾਂ ਹੈ ਇੱਕ ਵੀਡੀਓ ਹੈ रिकॉर्डिंग है वो थाने बता कल एडिट हो जाता सारा कुछ मतलब कोई इस गल ਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ ਚਲੋ ਬਾਕੀ ਪੁਲਿਸ 인ਕੁਆਇਰੀ ਕਰ ਰਹੀ ਹੈ ਮੈਂ ਪੁਲਿਸ ਪ੍ਰਸ਼ਾਸਨ ਸੇ ਕੇ ਬੇਨਤੀ ਕਰਦੇ ਹਾਂ ਕਿ ਇਹ ਗੱਲ ਦੀ ਜਿਹੜੀ ਪੂਰੀ ਤਰ੍ਹਾਂ ਜਾਂਚ ਕੀਤੀ ਜਾਏ ਜਿੰਨੇ ਪੁਲਿਸ ਅਫਸਰ ਹੈਗੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਅਫਸਰਾਂ ਅੱਗੇ ਕਿ ਕੋਈ ਵੀ ਪਿਆਰਵਾਈ ਕਰਨ ਤੋਂ ਪਹਿਲਾਂ ਉਸ ਗੱਲ ਦੀ ਚੰਗੀ ਤਰ੍ਹਾਂ ਨਿਚੋੜ ਕੱਢਾ ਜਾਏ ਇਹ ਜਿੰਨੇ ਵੀ ਐਮਐਲਏ ਹੈਗੇ ਨੇ ਆਪ ਤੇ ਜਾਂ ਕੋਈ ਵੀ ਸਰਕਾਰ ਦੇ ਹੋਣ ਸਭ ਨੂੰ ਪਤਾ ਹੈ ਵੀ ਪੁਲਸ ਇਹਨਾਂ ਦੇ ਦਬਾ ਥੱਲੇ ਹੁੰਦੀ ਹੈ ਇਹ ਜਿਹੜਾ ਪਰਚਾ ਹੈ ਇੱਕ ਦਬਾ ਥੱਲੇ ਹੋਇਆ ਵੇ ਔਰ ਕੁਛ ਨਹੀਂ ਹੈਗਾ ਬਾਕੀ ਜੋ ਸਰਕਾਰ ਕਰਦੀ ਪਈਏ ਸਭ ਨੂੰ ਪਤਾ ਵੇ ਬਾਕੀ ਪੁਲਸ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨਾਲ ਇਨਸਾਫ ਕੀਤਾ ਜਾਏ ਇਹਨਾਂ ਦੇ ਜੋ ਥੈਟਾ ਬੱਚਿਆਂ ਨੂੰ ਆ ਰਹੀਆਂ ਜੋ ਵੀ ਹੋ ਰਿਹਾ ਵੇ ਉਹਦੀ ਹੱਥ ਜੋੜ ਕੇ ਬੇਨਤੀ ਹੈ ਜਲੰਧਰ ਪੁਲਸ ਕਮਿਸ਼ਨਰ ਮੈਡਮ ਅੱਗੇ ਵੀ ਇਹਨਾਂ ਦੀ ਸੁਰੱਖਿਆ ਵੀ ਕੋਈ ਦਿੱਤੀ ਜਾਏ ਤੇ ਬੰਦਾ ਇਨਸਾਫ ਦਿੱਤਾ ਜਾਏ